ਦੋਸਤੋ, ਅੱਜ ਤੁਹਾਨੂੰ ਇੱਕ ਅਜਿਹਾ ਫਾਰਮ ਦਿਖਾਉਣਾ ਜਿਹਨੂੰ ਕਿ ਚੱਲਦੇ ਨੂੰ ਅੱਠ ਸਾਲ ਹੋ ਗਏ, ਪਰ ਅੱਜ ਤੱਕ ਵੀਡੀਓ ਨਹੀਂ ਬਣੀ। ਬਾਈਆਂ ਲਵੇ ਜਾਨਵਰ ਬਹੁਤ ਚੰਗੇ ਨੇ, ਬਹੁਤ ਵਧੀਆ ਲਾਈਨ ਦੀਆਂ ਬੱਕਰੀਆਂ ਤੇ ਬੱਕਰੇ ਨੇ। ਕੁਛ ਬਾਈ ਜਾਨ ਵਰਗਿਆਂ ਤੋਂ ਲੈ ਕੇ ਆਇਆ ਬਾਈ ਬੱਕਰੀਆਂ ਪਹਿਲਾਂ ਸਟਾਰਟਿੰਗ ਦੇ ਵਿੱਚ, ਤੇ ਦੇਵ ਵਾਲੀਆਂ ਵੀ ਨੇ ਹੈਗੀਆਂ ਨੇ ਬਾਈ ਲਵੇ। ਡਾਕਟਰ ਮੁਸਤਾਕ ਆ ਜਿਹੜੀਆਂ, ਉਹਦੀ ਲਾਈਨ ਦੇ ਵੀ ਬੱਕਰੇ ਹੈਗੇ ਨੇ ਤੇ ਰਿਜ਼ਲਟ ਵੀ ਬਹੁਤ ਚੰਗਾ ਆਇਆਗਾ। ਤੇ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਪਤਾ ਲੱਗ ਜੂ ਵੀ ਕਿਵੇਂ ਦਾ ਰਿਜ਼ਲਟ ਆ ਬੱਕਰਿਆਂ ਦਾ, ਬੱਕਰੀਆਂ ਕਿਵੇਂ ਨੇ। ਤੇ ਬਾਕੀ ਬਾਈਆਂ ਦਾ ਆਪਾਂ ਸਵਾਗਤ ਕਰਦੇ ਹਾਂ ਹੁਣ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਤੁਹਾਡਾ ਜੀ?
ਬਾਈ ਆਪ ਦਾ ਆਪਦਾ ਨਾਂ ਦੱਸਿਓ ਇੱਕ ਵਾਰੀ।
ਬਾਈ ਮੇਰਾ ਨਾਮ ਕੁਲਵਿੰਦਰ ਸਿੰਘ ਤੇ
ਹਰਵਿੰਦਰ ਸਿੰਘ ਆ ਬਈ ਮੇਰਾ।
ਠੀਕ ਹੈ, ਤੇ ਪਿੰਡ ਕੀ ਆ ਆਪਣਾ ਤੇ ਜ਼ਿਲ੍ਹਾ ਕਿਹੜਾ?
ਪਿੰਡ
ਪਿੰਡ ਬਾਈ ਮਾੜੀ ਆ ਆਪਣਾ ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਗਾ ਤੇ ਆਪਣੀ ਤਹਿਸੀਲ ਹੈਗੀ ਆ ਮੌੜ ਮੰਡੀ।
ਹੂੰ
ਮੌੜ ਮੰਡੀ ਦੇ ਨਾਲ ਹੀ ਪਿੰਡ ਆਪਣਾ ਦੋ ਕਿਲੋਮੀਟਰ ਦੀ।
ਮੌੜ ਮੰਡੀ। ਠੀਕ ਹੈ। ਤੇ ਜਿਵੇਂ ਬਾਈ ਤੁਸੀਂ ਪਹਿਲਾਂ ਦੱਸਿਆ ਨਾ ਵੀ ਆਪਾਂ ਪਹਿਲਾਂ ਗਾਈਆਂ ਦਾ ਕੰਮ ਸੀਗਾ, ਵੀ ਇਹ ਤੋਂ ਬਾਅਦ ਉਹ ਛੱਡ ਕੇ ਆਪਾਂ ਬੱਕਰੀਆਂ ਦਾ ਕੀਤਾ, ਤਾਂ ਉਹ ਕਿਉਂ ਛੱਡਤਾ ਬਈ ਕੰਮ ਗਾਈਆਂ ਵਾਲਾ?
ਹਾਂ, ਉਹ ਥੋੜੀ ਜਿਹੀ ਬਈ ਮੰਨ ਲਾ ਲੇਬਰ ਦੀ ਵੱਧ ਦਿੱਕਤ ਸੀਗੀ ਕੁਛ ਬਈ।
ਹੂੰ
ਆਪਣੇ ਮੰਨ ਲਾ ਨਾ ਸੱਤ ਛੇ ਸੱਤ ਗਾਈਆਂ ਮਰ ਗਈਆਂ ਸੀਗੀਆਂ ਇਕੱਠੀ ਦੋ ਮਹੀਨੇ 'ਚ, ਇੱਕ ਮਹੀਨੇ 'ਚ ਤਿੰਨ ਮਰੀਆਂ ਕਿਵੇਂ, ਤੇ ਫਿਰ ਮਨ ਜਾ ਵੀ ਐਂ ਜੇ ਹੋ ਗਿਆ, ਟੁੱਟ ਜੇ ਗਿਆ।
ਅੱਛਾ। ਹੂੰ ਅੱਛਾ, ਫਿਰ ਆਹ ਰਾਏ ਕਿਵੇਂ ਲੈਤੀ ਵੀ ਬੱਕਰੀਆਂ ਦਾ ਕੰਮ ਕਰ ਲਈਏ?
ਹਾਂ, ਤਾਂ ਕਰਕੇ ਇਹ ਤਾਂ ਬਈ ਮੈਂ ਨਾ ਮੁੰਡਾ ਕੋਈ ਲਿਹਾਜੀ ਸੀਗਾ, ਉਹ ਮੰਨ ਲਾ ਬੱਕਰੀਆਂ ਦਾ ਕੰਮ ਉਹਨਾਂ ਨੇ ਕਰਿਆ ਸੀਗਾ ਸਾਲ ਕੁ ਦੀ।
ਹੂੰ
ਉਹ ਮੈਨੂੰ ਫੋਨ ਕਰਦਾ ਰਹਿੰਦਾ, ਆਪਣੇ ਫਾਰਮ ਸੀਗਾ ਇੱਥੇ ਨਾਲ ਮਾਨਸਾ ਪਿੰਡ, ਇੱਥੇ ਵੀ ਆਉਂਦੇ ਰਹਿੰਦੇ ਸੀ।
ਠੀਕ ਹੈ। ਅੱਛਾ। ਠੀਕ ਹੈ।
ਉਹ ਇੱਕ ਦਿਨ ਉਹ ਮੈਨੂੰ ਕਹਿੰਦਾ ਆਪਾਂ ਵੀ ਜਾਨ ਕੋਲੇ ਚੱਲ ਕੇ ਆਉਣਾ, ਕਹਿੰਦਾ ਕਲਾਹੀ ਵਾਲੇ ਕੋਲੇ, ਉਹਦੇ ਕੋਲੇ ਕਹਿੰਦਾ ਬੱਕਰੀਆਂ ਉਹ ਦੇਖਿਆ ਮੈਂ, ਕਹਿੰਦਾ ਤੇ ਮੈਂ ਲੈਣੀਆਂ, ਮੇਰੇ ਨਾਲ ਚੱਲ ਵੜੀ।
ਠੀਕ ਹੈ, ਠੀਕ ਹੈ। ਹੂੰ
ਮੈਂ ਉਹਨਾਂ ਨਾਲ ਵੈਸੇ ਹੀ ਗਿਆ ਸੀ ਬਈ, ਤੇ ਉਹਨਾਂ ਨੇ ਕਿਤੇ ਬੱਕਰੀਆਂ ਦੇਖੀਆਂ ਤੇ ਮੰਨ ਲਓ ਉਹਦੇ ਨਾਲ ਕੋਈ ਸੈਟਿੰਗ ਨਾ ਬੈਠੀ, ਕੋਈ ਰੇਟ ਦੀ, ਕੋਈ ਸੂਣੀ ਫਿੱਟ ਆਈਆਂ ਸੀਗੀਆਂ।
ਹੂੰ
ਤੇ ਉੱਥੋਂ ਇੱਕ ਵਾਪਸ ਆਏ ਬਈ, ਮੰਨ ਲਓ ਬੱਸ ਤੇ ਉਹ ਬਾਈ ਛੱਡਣ ਆ ਗਿਆ ਸਾਨੂੰ, ਅਸੀਂ ਬੱਸ ਤੇ ਗਏ ਸੀਗੇ।
ਹੂੰ ਹੂੰ
ਤੇ ਉੱਥੇ ਜਾ ਕੇ ਮੇਰਾ ਮਨ ਜਿਹਾ ਬਣ ਗਿਆ, ਮੈਂ ਕਿਹਾ ਯਾਰ ਅੱਜ ਮੈਂ ਲੈ ਲਾਂ ਬੱਕਰੀਆਂ। ਉਹ ਮੁੰਡੇ ਨੂੰ ਕਿਹਾ, ਉਹ ਕਹਿੰਦਾ ਯਾਰ ਚੱਲ ਦੇਖ ਲਾ। ਅਸੀਂ ਦੁਬਾਰੇ ਜਾ ਕੇ ਵੀ ਸੌਦਾ ਕਰ ਲਿਆ ਸੀ, ਉਹ ਬੱਕਰੀਆਂ ਮੈਂ ਲੈ ਲਈਆਂ ਸੀ।
ਉੱਥੋਂ ਕੰਮ ਸ਼ੁਰੂ ਕੀਤਾ ਤੇ ਅੱਜ ਅੱਜ ਕਿੰਨੀਆਂ ਬੱਕਰੀਆਂ ਹੋ ਗਈਆਂ ਫਾਰਮ ਦੇ ਵਿੱਚ?
ਉੱਥੋਂ ਕੰਮ ਸ਼ੁਰੂ ਕਰਿਆ ਸੀ। ਹਾਂ, ਤਿੰਨ ਬੱਕਰੀਆਂ ਸੀ ਬਈ। ਅੱਜ ਉਹ ਸਾਰੇ ਨਗ ਦਾ ਬਈ ਹੋਣਗੇ ਪੰਤਾਲੀ ਪੰਜਾਹ ਨਗ ਬਈ, ਉਹ ਬੱਕਰੀਆਂ ਬੱਕਰੀਆਂ ਹੈਗੀਆਂ ਤੀਹ ਕੁ।
ਠੀਕ ਹੈ, ਠੀਕ ਹੈ।
ਹਾਂ,
ਤੇ ਆਪਣੇ ਲਵੇ ਬਈ ਕਿਹੜੀ ਲਾਈਨ ਚੱਲਦੀ ਆ ਬੱਕਰੀਆਂ ਦੇ ਵਿੱਚ?
ਲਾਈਨਾਂ ਆਪਣੇ ਕੋਲੇ ਵੀਰੇ ਦੋ ਹੈਗੀਆਂ, ਇੱਕ ਤਾਂ ਡਾਕਟਰ ਮੁਸਤਾਕ ਵਾਲੀ ਲਾਈਨ ਆ, ਇੱਕ ਆਪਣੇ ਕੋਲੇ ਬਾਗ ਵਾਲੀ ਲਾਈਨ ਆ ਜੀ।
ਹੂੰ ਠੀਕ ਹੈ। ਇੱਕ ਬਾਗ ਵਾਲੀ ਲਾਈਨ ਆ।
ਹਾਂਜੀ
ਠੀਕ ਹੈ। ਤੇ ਜਿਹੜੀਆਂ ਬਈ ਇਹ ਬੱਕਰੀਆਂ ਨੇ, ਜਿਹੜੀ ਬਾਗ ਵਾਲੀ ਲਾਈਨ ਤੁਸੀਂ ਕਹੀ ਆ, ਫਿਰ ਇਹ ਬਾਗ ਤੋਂ ਲਿਆਂਦੀ ਆ ਜਾਂ
ਹਾਂਜੀ। ਨਹੀਂ ਬਾਈ, ਇਹ ਆਪਾਂ ਇਕਲਾਹੀ ਤੋਂ ਲਿਆਏ ਸੀਗੇ ਜਾਨ ਤੋਂ।
ਇੱਕ ਲਾ ਜਾਣ ਤੋਂ?
ਹਾਂਜੀ, ਉਹਦੇ ਤੋਂ ਦੋ ਤਿੰਨ ਬੱਕਰੀਆਂ ਲਿਆਏ ਸੀਗੇ ਗੱਭਣਾਂ ਤੇ ਉਹ ਆਪਣੇ ਕੋਲੇ ਆ ਕੇ ਸੂਪੀਆਂ ਸੀ।
ਠੀਕ ਹੈ। ਹੂੰ
ਉਹਨਾਂ ਦੀ ਆਪਾਂ ਬਰੀਡਰ ਬੱਚਾ ਰੱਖਿਆ ਸੀਗਾ ਤੇ ਹੁਣ ਪਿੱਛੇ ਜਿਹੇ ਡੇਢ ਦੋ ਮਹੀਨੇ ਹੋ ਗਏ ਤੋਂ ਐਕਸਪਾਇਰ ਹੋ ਗਿਆ ਸੀਗਾ ਉਹ ਬਿਮਾਰ ਹੋ ਕੇ, ਤੇ ਉਹਦੀਆਂ ਬਹੁਤ ਆਪਣੇ ਕੋਲੇ ਪੱਠਾਂ ਬੱਕਰੀਆਂ ਹੈਗੀਆਂ ਜੀ ਕਾਫੀ, ਉਹਨੇ ਆਪਾਂ ਨੂੰ ਮੰਨ ਲਓ ਵੀ ਵਾਧੇ ਬੰਨੀ ਤੋਰਿਆ।
ਹੂੰ ਹੂੰ ਠੀਕ ਠੀਕ ਹੈ।
ਹਾਂਜੀ
ਤੇ ਬਈ ਉਹ ਬੱਕਰੀਆਂ ਦਾ ਕੰਮ ਟ੍ਰੈਂਡ ਜੇ ਤਾਂ ਮੈਨੂੰ ਲੱਗਦਾ ਪੰਜ ਕੁ ਸਾਲ ਹੀ ਹੋਏ ਨੇ ਹਨਾ ਚੱਲੇ ਨੂੰ, ਤੁਸੀਂ ਤਾਂ ਵੀ ਦੋ ਤਿੰਨ ਸਾਲ ਪਹਿਲਾਂ ਸ਼ੁਰੂ ਕਰ ਲਿਆ।
ਹਾਂਜੀ ਹਾਂਜੀ।
ਫਿਰ ਉਦੋਂ ਕੀ ਸੋਚ ਕੇ ਕੀਤਾ? ਇੱਕ ਤਾਂ ਹੁੰਦਾ ਵੀ ਬੰਦਾ ਜੇ ਕਿਸੇ ਚੀਜ਼ ਦਾ ਟਾਈਮ ਆ ਜੇ ਹਨਾ, ਵੀ ਬੱਕਰੀਆਂ ਹੁਣ ਮਹਿੰਗੀਆਂ ਵਿਕਦੀਆਂ ਨੇ ਜਾਂ ਐਂ ਹੁੰਦੀਆਂ ਨੇ, ਵੀ ਇੱਕ ਤਾਂ ਬੰਦਾ ਫੇਰ ਸ਼ੁਰੂ ਕਰਦਾ ਹੁੰਦਾ।
ਉਦੋਂ ਤਾਂ ਇੰਨਾ ਇਹਦਾ ਟ੍ਰੈਂਡ ਵੀ ਨਹੀਂ ਸੀ ਜਦੋਂ ਤੁਸੀਂ ਸ਼ੁਰੂ ਕੀਤਾ, ਤਾਂ ਤੁਸੀਂ ਕੀ ਤੋਂ ਰਾਏ ਲੈਤੀ ਇਹੀ ਜੀ ਵੀ ਆਪਾਂ ਆਉਣ ਵਾਲੇ ਟਾਈਮ 'ਚ ਵੀ ਇਹਦਾ ਟਾਈਮ ਆਊਗਾ ਵੀ ਆਪਾਂ ਇਹ ਕੰਮ ਸ਼ੁਰੂ ਕਰੀਏ?
ਬਸ ਇੱਕ ਦੋ ਮੁੰਡੇ ਲਿਆਜੀ ਸੀਗੇ ਬਈ, ਉਹ ਪਹਿਲਾਂ ਤੋਂ ਹੀ ਕੰਮ ਕਰਦੇ ਸੀਗੇ ਤੇ ਬਸ ਉਹਨਾਂ ਨਾਲ ਮਿਲ ਵਰਤਨ ਬੈਠਣ ਉੱਠਣ ਕਰਕੇ ਬਸ ਉਹਨਾਂ ਕੋਲੇ ਦੇਖਦੇ ਸੀਗੇ ਜਾਨਵਰ,
ਅੱਛਾ, ਠੀਕ ਹੈ। ਕਿ ਬੱਕਰੀਆਂ ਕਿੰਨਿਆਂ ਤੋਂ ਕੰਮ ਸ਼ੁਰੂ ਕੀਤਾ ਬਈ?
ਹਾਂ, ਆਪਣੇ ਕੋਲ ਬਹੁਤ ਤਿੰਨ ਹੀ ਲੈਤੀਆਂ ਸੀ ਪਹਿਲਾਂ।
ਤਿੰਨ ਤੋਂ ਸ਼ੁਰੂ ਕੀਤਾ ਸੀ।
ਹਾਂ,
ਇਹ ਤੋਂ ਬਾਅਦ ਵਿੱਚ ਦੀ ਮੁੱਲ ਲੈਤੀਆਂ ਜਾਂ ਫਿਰ ਉਹਨਾਂ ਦੀ ਪੱਠਾਂ ਉੱਠਾਂ?
ਬਸ ਕੋਈ ਇੱਕ ਦੋ ਬੱਕਰੀਆਂ ਲੈਤੀਆਂ ਹੈਗੀਆਂ।
ਇੱਕ ਦੋ ਹੀ ਲੈਤੀਆਂ।
ਹਾਂ, ਨਹੀਂ ਉਹਨਾਂ ਤੋਂ ਹੌਲੀ ਹੌਲੀ ਬਾਅਦ ਟਾਈਮ ਪੈ ਕੇ ਮੰਨ ਲਾ।
ਹੂੰ। ਫਿਰ ਵਿੱਚ ਦੀ ਵੇਚੀ ਵੀ ਗਏ ਹੋਵੋਗੇ ਜਿਵੇਂ ਇੰਨੇ ਸਾਲ ਹੋ ਗਏ ਨਾ।
ਹਾਂ, ਜਾਨਵਰ ਸੇਲ ਬਹੁਤ ਕਰਿਆ ਵੀ, ਬਹੁਤ ਤਿਆਰ ਕਰ ਲਈ, ਬੱਚੇ ਬੁੱਚੇ ਤੇ ਬੱਕਰੀਆਂ ਵੇਚੀ ਗਏ।
ਹੂੰ, ਅੱਛਾ, ਠੀਕ ਹੈ।
ਹਾਂ,
ਤੇ ਫਿਰ ਗਾਈਆਂ ਦਾ ਕੰਮ ਬਈ ਕਿਵੇਂ ਛੱਡਤਾ ਵੀ ਹੁਣ ਜਮੀ ਛੱਡਤਾ ਉਹ?
ਨਹੀਂ ਗਾਂਆਂ ਦਾ ਬਈ ਯਾਰ ਕੁਛ ਤਾਂ ਮੰਨ ਲਾ ਸਾਡੇ ਇੱਧਰ ਲੇਬਰ ਲੂਬਰ ਦੀ ਬਾਹਲੀ ਦਿੱਕਤ ਹੈਗੀ, ਤੇ ਇੱਕ ਨਾ ਆਪਣੇ ਥੋੜ੍ਹਾ ਨੁਕਸਾਨ ਹੋ ਗਿਆ ਜ਼ਿਆਦੇ ਵੀ, ਕਈ ਗਾਂਆਂ ਮਰ ਗਈਆਂ ਸੀਗੀਆਂ, ਸੱਤ ਅੱਠ ਗਾਂਆਂ ਮਰ ਗਈਆਂ ਸੀਗੀਆਂ ਮੰਨ ਲਾ ਦੋ ਤਿੰਨ ਮਹੀਨੇ 'ਚ ਹੀ, ਤੇ ਫਿਰ ਮਨ ਜਿਹਾ ਫਿੱਕਾ ਹੋਇਆ ਪਿਆ, ਉਹ ਛੱਡਤਾ ਸੀ ਤਾਂ ਕਰਕੇ।
ਹੂੰ। ਅੱਛਾ, ਠੀਕ ਹੈ, ਛੱਡਤੇ। ਤੇ ਜਿਹੜਾ ਇੱਧਰ ਬਈ ਆਹ ਬੀਜਿਆ ਹੋਇਆ ਗਾ, ਇਹ ਬੱਕਰੀਆਂ ਖਾਤਰ ਹੀ ਆ?
ਹਾਂ, ਇਹ ਬਈ ਬੱਕਰੀਆਂ ਨਹੀਂ ਹੁੰਦਾ ਵੀ ਆਪਣਾ, ਇਹ ਇੱਥੇ ਮਤਲਬ ਡੇਢ ਕਿੱਲਾ ਵਾਹਣ ਰੱਖਿਆ ਹੋਇਆ ਬੱਕਰੀਆਂ ਖਾਤਰ।
ਹੂੰ
ਕੁਛ ਇੱਧਰਲੀ ਸਾਈਡ ਬੀਜਿਆ ਗਾ, ਇੱਥੇ ਜੰਤਰ ਜੁੰਤਰ ਸੀਗਾ, ਹੁਣ ਬਸ ਇਹ ਗਾ ਕਣਕ ਬੀਜਦਾ ਕੋਈ ਸਿਆਲਾਂ ਵਾਲਾ ਹਰਾ ਚਾਰਾ।
ਹੂੰ ਹੂੰ। ਅੱਛਾ, ਇਹ ਬੱਕਰੀਆਂ ਇੱਧਰ ਖੁੱਲੀਆਂ ਛੱਡ ਦਿੰਦੇ ਹੋ ਫਿਰ ਇਹ?
ਹਾਂ, ਬੱਕਰੀਆਂ ਇੱਧਰ ਛੱਡ ਦਿੰਦੇ ਨੇ।
ਛੱਡ ਦਿੰਦੇ ਹੁੰਦੇ ਆ। ਇਹਦੇ ਚ ਗਰਮੀ ਵਾਲੀ ਬਰਸੀਨ ਬੀਜੀ ਹੋਈ ਸੀਗੀ, ਉਹ ਹੁਣ ਕੱਲ ਪਰਸੋਂ ਹੀ ਵਾਹ ਕੇ ਦੁਬਾਰੇ ਫੇਰ ਇਹ ਚ ਦੂਜੀ ਬਰਸੀਨ ਬੀਜਤੀ।
ਅੱਛਾ, ਗਰਮੀ ਵਾਲੀ, ਠੀਕ ਹੈ। ਆ ਬਈ ਤੁਹਾਨੂੰ ਫਾਰਮ ਦਿਖਾਉਂਦੇ ਆ ਹੁਣ ਬਾਈਆਂ ਦਾ, ਤੇ ਨਾਲ ਦੀ ਨਾਲ ਤੁਹਾਨੂੰ ਜਾਨਵਰ ਦਿਖਾਉਂਦੇ ਆ ਬਈ।
ਆਇਆ ਅੰਬੀ?
ਤੇ ਬਈ ਹੁਣ ਫਿਰ ਜਾਣ ਵਾਲੀਆਂ ਬੱਕਰੀਆਂ ਹੈਗੀਆਂ ਨੇ ਇੱਥੇ?
ਨਹੀਂ, ਉਹ ਬਈ ਇੱਕੋ ਦੀ ਪੱਠ ਰਹੀ ਵੀ, ਆਪਾਂ ਸ਼ੇਰੀ ਬੱਕਰੀ ਲੈਤੀ ਇੱਕੋ ਦੀ ਮੰਨ ਲਓ, ਆ ਦੂਜੀਆਂ ਬੱਕਰੀਆਂ ਵੀ ਐਕਸਪਾਇਰ ਹੋ ਗਈਆਂ ਸੀਗੀਆਂ।
ਅੱਛਾ, ਐਕਸਪਾਇਰ ਹੋ ਗਈਆਂ ਉਹ?
ਹਾਂ, ਉਹ ਬਈ ਟਾਈਮ ਬਹੁਤ ਹੋਈ ਵੀਰੇ ਆਪਣੇ।
ਹਾਂ, ਫਿਰ ਟਾਈਮ ਬਹੁਤ ਹੋ ਗਿਆ ਸੀਗਾ ਨਾ ਬੱਕਰੀਆਂ ਨੂੰ, ਉਦੋਂ ਵੀ ਬੱਕਰੀਆਂ।
ਅੱਛਾ, ਉਹਨਾਂ ਦੀ ਲਾਈਨ ਚੋਂ ਇਕੱਲੀ ਆ ਰਹਿ ਗਈ ਤੁਹਾਡੇ ਲਵੇ?
ਹਾਂ, ਇਹ ਬੱਕਰੀ ਆਪਣੇ ਕੋਲ
ਹਾਂ, ਇਹ ਆ ਬਈ, ਤੇ ਗਾਹਾਂ ਇਹਨਾਂ ਉਹਦੀਆਂ ਪੱਠਾਂ ਹੈਗੀਆਂ ਵੀ ਉਹਨਾਂ ਦੇ ਬੱਕਰੀਆਂ
ਇਹਦੀ ਹਾਈਟ ਵਗੈਰਾ ਬਈ ਕੀ ਆ?
ਉਸ
ਗਾਹਾਂ।
ਅੱਛਾ, ਪੱਠਾਂ ਹੈਗੀਆਂ ਨੇ।
ਬੱਕਰੀਆਂ, ਹਾਂ, ਉਹਨਾਂ ਦੀਆਂ ਪੱਠਾਂ।
ਇੱਕ ਪੱਠ ਵੀ ਇਹਦੀ ਆਹ ਸੀ
ਇਹਦੀ ਕੀ ਹਾਈਟ ਆ ਬਈ ਕੁਲਦੀਪ ਤੇਰਾ ਨਾਮ?
ਇਹ ਤਕਰੀਬਨ ਸੈਂਤੀ ਸਾਢੇ ਸੈਂਤੀ ਇੰਚ ਹਾਈਟ ਹੈਗੀ ਇਹਦੀ।
ਸਾਢੇ ਸੈਂਤੀ ਇੰਚ ਹੈ, ਠੀਕ ਹੈ।
ਹਾਂਜੀ,
ਇਹ ਸ਼ੇਰੇ ਜਿਹੇ ਰੰਗ 'ਚ ਕਿਵੇਂ ਆ ਗਈ ਬਈ? ਜਿਵੇਂ ਨਾਗ ਇਹ ਸ਼ੇਰੀ ਸੀ ਇਹਦੀ ਮਾਂ, ਠੀਕ ਹੈ।
ਬੱਕਰੀ ਸ਼ੇਰੀ ਸੀਗੀ ਇਹਦੀ ਮਾਂ। ਹਾਂ,
ਇੱਕ ਆਹ ਸੀ ਬਈ, ਕਾਲੀ ਸੀਗੀ ਇਹਦੀ ਮਾਂ ਬੱਕਰੀ।
ਇਹ ਇਹ ਵੀ ਉਹਨਾਂ ਦੇ ਘਰ ਦੀ ਹੈ?
ਉਹਦੀ ਪੱਠ ਹੈ ਬੱਕਰੀ।
ਹਾਂ, ਨਹੀਂ ਬਈ ਇਹਦੀ ਮਾਂ ਸੀਗੀ ਮੰਨ ਲਓ ਆਹ ਬੱਕਰੀ ਉਹਨਾਂ ਦੇ ਆਈਆਂ ਵੀ
ਅੱਛਾ ਜੀ, ਉਹਦੀ ਮਾਂ ਆ ਗਈ, ਠੀਕ ਹੈ।
ਆਹ ਬੱਕਰੀ ਉਹਦੀ ਪੱਠ ਸੀਗੀ, ਆਹ ਗਾਹਾਂ ਇਹਦੀ ਪੱਠ।
ਅੱਛਾ, ਗਾਹਾਂ ਇਹ ਇਹਦੀ ਪੱਠ ਹੈ। ਆਹ ਬੱਕਰੀ ਦੇਖ ਲਓ ਬਈ ਸ਼ੇਰੇ ਰੰਗ ਦੀ, ਇਹ ਬੜੀ ਵੱਡੀ ਹੈ ਨਾ ਥੋੜੀ ਜੀ, ਭਾਰੀ ਬੱਕਰੀ ਆ।
ਹੂੰ,
ਤੇ ਬਾਕੀ ਕਿਹੜੀ ਲਾਈਨ ਵਧੀਆ ਲੱਗੀ ਬਈ ਤੁਹਾਨੂੰ ਵੀ ਦੁੱਧ ਵੀ ਚੰਗਾ ਹੋਵੇ ਤੇ ਬੱਚੇ ਵੀ ਵਧੀਆ ਆਉਂਦੇ ਹੋਣ ਉਹਦੇ?
ਲੈਣ ਜੇ ਸਾਡੇ ਕੋਲ ਮੰਨ ਲਓ ਉਹ ਤਾਂ ਦੋਨੇ ਲੈਣੇ ਠੀਕ ਹੈਗੀਆਂ ਵੀ, ਡਾਕਟਰ ਮੁਸਤਾਕ ਵਾਲੀ ਤੇ ਬਾਗ ਵਾਲੀ ਵੀ।
ਅੱਛਾ। ਹੂੰ।
ਬਾਕੀ ਹੌਲੀ ਹੌਲੀ ਸੁਧਾਰ ਕਰਨਾ ਪੈਂਦਾ ਯਾਰ ਕਿਰਾਂ ਤਾਂ, ਮੰਨ ਲਓ ਆਪਾਂ ਕਿਵੇਂ ਸ਼ੁਰੂ ਕਰੇ ਹਨਾ, ਹੌਲੀ ਹੌਲੀ ਹੁਣ ਹਜੇ ਤਾਈਂ ਵੀ ਵੀ
ਅੱਛਾ,
ਬਾਕੀ ਰੰਗਾਂ ਦਾ ਟ੍ਰੈਂਡ ਆ ਵੀ ਉਧਰ ਲਾਲ
ਚੱਲੀ ਜਾਂਦਾ।
ਰੰਗਾਂ ਦਾ ਟ੍ਰੈਂਡ ਆ, ਠੀਕ ਹੈ।
ਡੱਬਾ ਰੰਗ ਆ, ਕਾਲਾ ਵੀ ਟ੍ਰੈਂਡ ਚ ਆ, ਦੋਨੇ ਰੰਗ ਹੀ ਮੰਨ ਲਓ ਵੀ ਆਪਾਂ ਦੋਨੇ ਰੰਗਾਂ ਦੀ ਕੰਮ ਕਰ ਲੈਂਦੇ ਆ।
ਉਹ ਕੁਲਦੀਪ ਕਿਹੜੀ ਫੜੀ ਪੱਠ, ਉਹ ਵੱਡੇ ਕੱਢਣ ਵਾਲੀ ਫੜ ਲਾ।
ਹਾਂ,
ਉਹ ਆ ਖੜੀ।
ਤੇ ਕੁਲਦੀਪ ਕੇ ਘਰੋਂ ਵੀ ਲਿਆਂਦੀ ਸੀ ਹੈਂ?
ਇਹ ਆਪਾਂ ਗਾਂ ਹੋਰ ਲਿਆਜੀ ਮਿੱਤਰ ਤੋਂ ਲਈ ਆ, ਉਹਦੇ ਕੋਲੇ ਸੀਗੀ।
ਲਿਆ ਜੀ ਹੈਗੀ ਦੇਵ ਕੇ ਘਰ ਦੀ ਆ।
ਹਾਂ ਹਾਂ,
ਹਾਂ,
ਠੀਕ ਹੈ।
ਉਹਨਾਂ ਦੀ ਬੱਕਰੀ ਦੀ ਪੱਠ ਹੈ ਇਹ।
ਇਹਨਾਂ ਦੇ ਬਈ ਕੰਨ ਬੜੇ ਲੰਮੇ ਆਉਂਦੇ ਆ ਨਾ ਯਾਰ, ਨਾਲੇ ਹਾਈਟ ਵੀ ਚੰਗੀ ਆ ਮੈਨੂੰ ਲੱਗਦਾ ਇਹਦੀ ਤਾਂ ਚਾਲੀ ਹੈਗੀ ਹੈ ਨਾ।
ਹਾਂ, ਇਹਦੀ ਚਾਲੀ ਹਾਈਟ ਹੈਗੀ ਹੈ ਜੀ। ਹੂੰ
ਹੂੰ, ਕੰਨ ਬਹੁਤ ਲੱਗਿਆ ਹੋਇਆ।
ਛੇ ਦੰਦ ਪੱਠ ਹੈ ਇਹ,
ਇਹ ਤੋਂ ਕਿੰਨੇ ਸੂਏ ਲੈਤੇ?
ਇੱਕ ਸੂਈ ਲਿਆ ਇਹ।
ਅੱਛਾ, ਛੇ ਦੰਦ ਦੀ ਆ ਇਹ।
ਹਾਂ,
ਇਹ ਹੁਣ ਸੂਈ ਹੋਈ ਆ?
ਨਹੀਂ ਦੁਬਾਰੇ ਗੱਭਣ ਆ ਹੁਣ ਥੋੜੇ ਟਾਈਮ ਦੀ ਇਹ।
ਅੱਛਾ, ਦੁਬਾਰੇ ਗੱਭਣ ਹੋ ਗਈ।
ਹਾਂ,
ਠੀਕ ਹੈ। ਇਹਨਾਂ ਨੂੰ ਖੁਰਾਕ ਵਗੈਰਾ ਬਾਈ ਕੀ ਦਿੰਦੇ ਹੋ ਬੱਕਰੀਆਂ ਨੂੰ ਤੁਸੀਂ?
ਖੁਰਾਕ ਬਸ ਆਪਾਂ ਫੀਡ ਪਾ ਦਿੰਦੇ ਜਾਂ ਤਾਂ ਜਾਂ ਆਪਣੇ ਕੋਲ ਸੁੱਕਾ।
ਫੀਡ ਘਰੇ ਬਣਾਈ ਹੋਈ ਆ?
ਹਾਂ, ਫੀਡ ਆਪਦੀ ਬਣਵਾਉਣੇ ਬਈ।
ਕੀ ਫਾਰਮੂਲਾ ਫੀਡ ਦਾ ਬਾਈ?
ਫੀਡ ਦਾ ਫੀਡ ਦਾ ਆਪਾਂ ਅਨਾਜ ਹੀ ਵੱਧ ਪਾਉਣੇ ਹੈਗੇ ਵਿੱਚ, ਜੋ ਬਫਰ ਬਫਰ ਜਾਂ ਨੂਨ ਨਾਨ ਪਾ ਕੇ ਜਾਂ ਮਿਨਰਲ ਮਿਕਸਚਰ ਪਾ ਕੇ, ਉਹ ਉਹ ਹਿਸਾਬ ਨਾਲ ਆਪਾਂ ਕੁਆਂਟਲ ਦੇ ਹਿਸਾਬ ਨਾਲ ਮੰਨ ਲਓ ਵੀ ਐਡ ਕਰਵਾ ਲੈਂਦੇ ਹਾਂ ਉਹਨੂੰ।
ਹੂੰ, ਠੀਕ ਹੈ,
ਗਰਮੀ ਦੇ ਵਿੱਚ ਆਪਾਂ ਮੰਨ ਲਓ ਵੀ ਜੌਂ ਜੂੰ ਪਾ ਦਿੰਦੇ ਹਾਂ, ਸਿਆਲ ਦੇ ਵਿੱਚ ਉਹਦੇ ਵਿੱਚ ਬਾਜਰਾ ਬੂਜਰਾ ਐਡ ਕਰ ਲੈਂਦੇ ਹਾਂ। ਬਾਕੀ ਮੌਸਮ ਦੇ ਹਿਸਾਬ ਨਾਲ ਫੀਡ ਬਣਾਉਣੀ ਪੈਂਦੀ ਆ।
ਠੀਕ ਹੈ, ਠੀਕ ਹੈ। ਮੁੱਲ ਨਹੀਂ ਲਿਆਉਂਦੇ?
ਨਹੀਂ, ਮੁੱਲ ਨਹੀਂ ਲਿਆਉਂਦੇ ਬਈ, ਆਪਾਂ ਆਪ ਦਾ ਅਨਾਜ ਲੈ ਕੇ ਮੰਨ ਲਓ ਵੀ ਚੱਲ ਕਣਕ ਤਾਂ ਆਪਣੇ ਹਰੇਕ ਜ਼ਿਮੀਂਦਾਰ ਦੇ ਹੁੰਦੀ ਆ, ਮੱਕੀ ਮੁੱਕੀ ਅਸੀਂ ਪਿੜਾਂ ਵੇਲੇ ਉਦੋਂ ਮੁੱਲ ਲੈ ਲੈਂਦੇ ਹੁੰਦੇ ਆ।
ਹੂੰ, ਹਾਂ,
ਜਦੋਂ ਮੱਕੀ ਵੱਢੀ ਦੀ ਆ ਉਦੋਂ ਆਪਾਂ ਮੋਗਾ ਸਾਈਡ ਜਾਂ
ਠੀਕ ਹੈ।
ਕੱਲੇ
ਇੱਧਰੋਂ ਲੈ ਆਉਣੇ ਆ।
ਮੱਕੀ, ਕਣਕ, ਜੌਂ,
ਬੱਚਿਆਂ ਨੂੰ ਮੰਨ ਲਓ ਕਾਫ ਸਟਾਰਟਰ ਵਰਤਦੇ ਆ ਜੀ।
ਹਾਂ, ਬੱਚਿਆਂ ਤੇ ਕੱਪ ਸਟਾਰਟਰ ਫੀਡ ਜ਼ਿਆਦਾ।
ਕਾਰਗਿਲ।
ਹਾਂ, ਕਾਰਗਿਲ ਦੀ।
ਹਾਂ, ਕਰ
ਠੀਕ ਹੈ, ਉਹ ਵਰਤਦੇ ਹੋ ਹੈਂ।
ਹਾਂ
ਹੂੰ, ਆ ਜਿਹੜਾ ਸੈਟਅਪ ਫਿਰ ਇਹ ਗਾਈਆਂ ਵਾਲਾ ਲੱਗਿਆ ਹੋਇਆ ਹੈ ਪਹਿਲਾਂ ਦੀ,
ਹਾਂ, ਇਹ ਗਾਈਆਂ।
ਹਾਂ, ਇਹਦੇ ਵਿੱਚ ਉਹ ਇੱਕ ਗਲ ਪੈ ਜਾਂਦਾ, ਬਸ ਥਾਂ ਥਾਂ ਹੀ ਖਾਈ ਜਾਂਦੀਆਂ ਬੱਕਰੀਆਂ।
ਨਾਲੇ ਖੰਡ ਉਹ ਖੰਡਿਆਉਂਦੀਆਂ ਨਹੀਂ ਹਨਾ,
ਹਾਂ
ਹਾਂ,
ਨਾ ਵਿੱਚ ਚੜਨ ਖੋਲਣੀ ਦੇ ਨਾ, ਇਹ ਚੀਜ਼ ਵੀ ਵਧੀਆ।
ਹੂੰ
ਇਹ ਬਸ਼ੀਰ ਦੇ ਘਰ ਦੀ ਆ?
ਹਾਂ, ਇਹ ਬਸ਼ੀਰ ਦੇ ਘਰ ਦੀ ਬੱਕਰੀ ਹੈ ਬਈ, ਤੇ ਬਹੁਤ ਚੰਗੀ ਬੱਕਰੀ ਹੈ ਵੀ।
ਹੂੰ,
ਇਹਦੇ ਬੱਚਾ ਆਪਣੇ ਕੋਲੇ, ਇਹਦੀ ਪੱਠ ਫਿਰਦੀ ਆ ਆਪਣੇ ਘਰੇ।
ਇਹ ਅੱਛਾ, ਇਹ ਉਹਦੇ ਘਰੋਂ ਹੀ ਲਿਆਂਦੀ ਸੀ ਜਾਂ ਹੋਰ ਤੋਂ?
ਤੇ ਨਹੀਂ, ਇਹ ਹੋਰ ਮੁੰਡੇ ਤੋਂ ਲਈ ਆਪਾਂ, ਉਹਦੇ ਕੋਲੇ ਬਹੁਤ ਚੰਗੇ ਜਾਨਵਰ ਸੀਗੇ ਤੇ ਦੰਦ ਬਿਲਕੁਲ ਘਾਸੇ ਆ, ਇਹ ਬੁੜੀ ਹੋਈ ਬੱਕਰੀ ਹੈ ਜਮਾਂ ਇਹ।
ਠੀਕ ਹੈ। ਇਹ ਬੁੜੀ ਹੋ ਗਈ ਹੁਣ ਜਮਾਂ।
ਹਾਂ ਹਾਂ, ਇਹ ਵੀ ਗੱਭਣ ਹੁਣ ਥੋੜੇ ਟਾਈਮ ਦੀ, ਯਾਨੀ ਕਿ ਸਵਾ ਡੇਢ ਮਹੀਨੇ ਦੀ।
ਠੀਕ ਹੈ। ਉਹ ਦੇਖਣ ਨੂੰ ਨਹੀਂ ਲੱਗਦੀ ਹੈ ਨਾ ਬਈ ਵੀ ਬੁੜੀ ਆ।
ਹਾਂ ਹਾਂ,
ਨਹੀਂ ਦੇਖਣ ਨਹੀਂ ਲੱਗ
ਫਿਰ ਇਹ ਵੀ ਖੁਰਾਕ ਕਰਕੇ ਆ ਜਾਂ ਵੀ ਇੱਕ breed ਇਹੀ ਜਿਹੀ ਆ?
ਦੇਖਣ ਨੂੰ ਨਹੀਂ ਲੱਗਦੀ, ਬੱਕਰੀ ਬਹੁਤ ਤਗੜੀ ਆ। ਸਾਂਭ ਸੰਭਾਲ ਬਈ, ਸਾਂਭ ਸੰਭਾਲ ਜ਼ਰੂਰੀ ਹੈ। ਦੇਖੋ, ਸਾਫ ਸੁਥਰਾ ਰੱਖਾਂਗੇ ਜਾਨਵਰਾਂ ਦੇ ਥੱਲੋਂ, ਚੰਗਾ ਖਾਣ ਨੂੰ ਪਾਓ ਇਹਨਾਂ ਦੇ ਵਧੀਆ ਸਾਫ ਸੁਥਰਾ, ਤਾਂ ਬੱਕਰੀ ਜਾਂ ਬੱਕਰਾ ਕੋਈ ਵੀ ਜਾਨਵਰ ਆ ਤੁਹਾਨੂੰ ਉਮਰ ਦੀ ਦੱਖ ਦਿੰਦਾ ਹੀ ਨਹੀਂਗਾ।
ਹੂੰ,
ਹੁਣ ਤੁਸੀਂ ਇਹ ਸਕਿਨ ਵਗੈਰਾ ਦੇਖ ਸਕਦੇ ਹੋ, ਪੂਰੀ ਸਾਫ਼ ਪਈ ਆ।
ਹੂੰ,
ਸਮੇਂ ਸਿਰ ਇਹਦਾ ਮਤਲਬ ਆਪਾਂ ਟਰੀਟਮੈਂਟ ਕਰਦੇ ਰਹਿੰਦੇ ਆ, ਵੈਕਸੀਨ ਵੂਕਸੀਨ ਲਾਉਣੀ ਜਾਂ ਇਹਦਾ ਖਾਣ ਪੀਣ ਦਾ ਧਿਆਨ ਰੱਖਣਾ ਆਪਾਂ, ਤਾਂ ਫਿਰ ਕਦੇ ਵੀ ਜਾਨਵਰ ਮੰਨ ਲਓ ਦੱਖ ਨਹੀਂ ਦਿੰਦਾ।
ਠੀਕ ਹੈ। ਇਹ ਕਿੰਨੇ ਸੂਏ ਲੈ ਲਏ ਤੋਂ?
ਇਹ ਤਕਰੀਬਨ ਆਪਣੇ ਕੋਲੇ ਤਾਂ ਵੀਰੇ ਹਜੇ ਮੰਨ ਲਓ ਆਪਾਂ ਇੱਕ ਸੂਏ ਲਿਆ, ਗਾਂਹ ਪਿੱਛੇ ਉਸ ਮੁੰਡੇ ਕੋਲੇ ਕਈ ਸੂਏ ਦਿੱਤੇ ਹੋਏ ਨੇ।
ਅੱਛਾ, ਕਈ ਸੂਏ ਦਿੱਤੇ ਹੋਏ ਆ।
ਹਾਂ
ਇਹ ਵਾਹ ਵੀ ਮੂਹਰੇ ਬੱਚੇ ਚੰਗੇ ਦੇ ਦਊਗੀ ਵੀ ਤਾਂ ਲੈ ਲਈ।
ਹਾਂ, ਆਪਾਂ ਵੀ breed ਤੇ ਮੰਨ ਲਓ ਵੀ ਆਪਾਂ ਕੰਮ ਕਰਦੇ ਆ ਵੀ ਆਪਣਾ ਐਂ ਵੀ ਚੰਗਾ ਜਾਨਵਰ ਜਿੱਥੋਂ ਮਿਲਦਾ ਆਪਾਂ ਲੈ ਲੈਂਦੇ ਜ਼ਿੰਮੇਵਾਰੀ ਵਾਲੇ ਬੰਦੇ ਤੋਂ।
ਹੂੰ, ਤੇ ਇੱਧਰ ਬੱਕਰੇ ਆਪਣੇ ਇੱਧਰ ਹੀ ਸਾਈਡ ਹੁੰਦੇ ਆ?
ਹੂੰ ਹਾਂ, ਬੱਕਰੇ ਉਧਰ ਹੀ ਸਾਈਡ ਆਪਣੇ ਕੋਲੇ ਬਰੀਡਰ ਅੱਡ ਰੱਖੇ ਹੋਏ ਆ।
ਬੱਕਰੇ ਦਿਖਾ ਦਿੰਦੇ ਆ ਬਈ ਹੁਣ ਬਾਈਆਂ ਦੇ ਆਪਾਂ, ਦਿਖਾਈਏ ਬੱਕਰੇ ਹੁਣ।
ਹੂੰ ਆ
ਤੇ ਫਾਰਮ ਦਾ ਬਈ ਸੈਟਅਪ ਫਿਰ ਕਿਵੇਂ ਦਿਮਾਗ 'ਚ ਲਿਆਂਦਾ ਵੀ ਐਂ ਕਰੀਏ ਆਪਾਂ?
ਬਸ ਜਿਵੇਂ ਜਿਵੇਂ
ਜਾਂ ਪਹਿਲਾਂ ਵੀ ਆਹ ਹੁੰਦਾ ਆਪਣੇ ਕਿ ਸ਼ੁਰੂ ਕਰਿਆਗਾ ਇੰਨਾ
ਤਜਰਬਾ।
ਪਹਿਲਾਂ ਕੱਲਾ ਇੰਨਾ ਕੀ ਹੁੰਦਾ ਸੀ?
ਕੀ।
ਹਾਂ
ਹਾਂ, ਮੈਨੂੰ ਬਥੇਰੇ ਕਹਿੰਦੇ ਢਾਹ ਦੇ, ਮੈਂ ਨਹੀਂ ਯਾਰ, ਆਪਾਂ ਕੰਮ ਇੱਥੋਂ ਸਟਾਰਟ ਕਰਿਆ ਸੀਗਾ ਪਿਆ ਹੈਗਾ, ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ, ਕਿਉਂਕਿ ਆਪਣਾ ਤਾਂ ਉਵੇਂ ਸਿਸਟਮ ਜਿਹਾ ਲੱਗਿਆ ਹੋਇਆ ਯਾਰ, ਕਿਹੜਾ ਨਵਾਂ ਬੰਦਾ ਉਹਨੂੰ ਤਾਂ ਉੱਪਰ ਐ ਲੱਗਦਾ ਵੀ ਕਿਵੇਂ ਜੇ ਸਿਸਟਮ ਜਿਹਾ ਕਰਿਆ ਨਾ,
ਹਾਂ, ਠੀਕ ਹੈ।
ਹੂੰ
ਹੂੰ ਹੂੰ ਹੂੰ,
ਤੇ ਆਪਾਂ ਨੂੰ ਸੌਖਾ ਲੱਗਦਾ ਇਹ ਲੋਟ ਵੀ ਕਿਵੇਂ ਕਿਵੇਂ ਨਹੀਂ ਸੈਟਿੰਗ ਜੀ ਕਰੀ ਹੋਈ ਅਲੱਗ ਅਲੱਗ।
ਠੀਕ ਹੈ। ਹੂੰ,
ਬਾਕੀ ਜਦੋਂ ਨਵਾਂ ਕੰਮ ਕਰਨਾ ਉਦੋਂ ਬਾਹਲਾ ਸੈਟਅਪ ਤੇ ਖਰਚਾ ਨਾ ਕਰੇ, ਕਿਉਂਕਿ ਜਦੋਂ ਆਪਾਂ ਜਿਹੜੀ ਇਹ ਚੀਜ਼ ਤੇ ਸੈਟਅਪ ਤੇ ਖਰਚਾ ਕਰ ਲਿਆ ਉਹਨੇ ਆਪਾਂ ਨੂੰ ਕਮਾਈ ਨਹੀਂ ਦੇਣੀ।
ਅੱਛਾ। ਹੂੰ,
ਆਪਾਂ ਜਾਨਵਰ ਤੇ ਵੱਧ ਪੈਸਾ ਲਾਓ।
ਆਹ ਆਪਣਾ ਵੀ ਵੱਡਾ ਬੱਕਰਾ ਕਿਹੜਾ ਉਹ ਨਹੀਂ ਹੋਗਾ, ਉਹਦਾ ਬੱਚਾ ਬਈ।
ਐਕਸਪਾਇਰ ਹੋ ਗਿਆ ਡੱਬੇ ਦਾ।
ਅੱਛਾ।
ਡੱਬੂ ਸੀਗਾ ਬੱਕਰੇ ਦਾ ਨਾਮ ਉਹਦਾ।
ਇਹ ਬੱਚਾ ਡੱਕ ਲਿਆ
ਹੂੰ ਹੂੰ ਹੂੰ।
ਉਹ ਜਿਹੜੀ ਜਾਨ ਤੋਂ ਆਪਾਂ ਬੱਕਰੀਆਂ ਲਿਆਂਦੀਆਂ ਉਹਨਾਂ ਦਾ ਬੱਚਾ ਸੀਗਾ, ਡਾਇਰੈਕਟ ਆਪਣੇ ਘਰੇ ਪੈਦਾ ਹੋਇਆ ਸੀ।
ਉਹਨਾਂ ਦੇ ਆਪਣੇ ਕੋਲ ਸੂਈਆਂ ਸੀ ਆ ਕੇ ਉਹ।
ਇਹ ਕਿੰਨੇ ਟਾਈਮ ਦਾ ਹੋ ਗਿਆ ਬਈ?
ਇਹ ਵਾਲਾ ਨੌ ਮਹੀਨੇ ਦਾ ਹੋਣ ਵਾਲਾ ਹੋਊਗਾ।
ਨੌ ਕੁ ਮਹੀਨੇ ਦਾ ਬੱਚਾ ਹੈ।
ਹਾਈਟ ਕਰ ਗਿਆ ਛੱਤੀ
ਹਾਂ, ਛੱਤੀ ਕੁ ਇੰਚ ਹੋਊ
ਹਾਂ, ਛੱਤੀ ਕੁ ਇੰਚ ਹੈਗੀ ਹੈ ਜੀ।
ਛੱਤੀ ਇੰਚ ਹੋਊ ਨਾ। ਠੀਕ ਹੈ, ਉਹ ਉਹਨਾਂ ਦੇ ਡਾਇਰੈਕਟ ਹੀ ਆ ਗਿਆ ਮੰਨ ਕੇ ਚੱਲ ਫਿਰ ਤਾਂ, ਆਪ ਦੇ ਤੇ ਕੱਢ ਗਏ।
ਹਾਂ, ਉਹਨਾਂ ਦੇ ਘਰੋਂ ਜਿਹੜੀ ਬੱਕਰੀ ਆਈ ਸੀ ਉਹਦੇ ਬੱਚੇ ਦਾ ਬੱਚਾ ਆਏਗਾ।
ਮੇਰੇ ਕੋਲ ਡੱਬੀਆਂ ਬੱਕਰੀਆਂ ਸੀਗੀਆਂ ਵੀ ਬਹੁਤ ਸੀਗੀਆਂ ਬਾਈ,
ਹਾਂ,
ਠੀਕ ਹੈ।
ਹੁਣ ਲਿਆ ਜਿਵੇਂ ਜੇ ਆਏ ਕੇ ਕਰਕੇ ਦੋ ਦੋ ਕਰਕੇ ਹੀ ਵੇਚ
ਦੇਤੀਆਂ
ਹੁਣ ਇਹ ਆਉਣ ਵਾਲੇ ਟਾਈਮ 'ਚ ਬਰੀਡਰ ਤਿਆਰ ਕਰਨੇ ਆ ਜਾਂ ਵੀ ਉਹ ਰੱਖੇ ਹੋਏ ਨੇ?
ਨਹੀਂ। ਆਹ ਬੱਚਾ ਤਾਂ ਰੱਖਿਆ ਬਈ
ਲਓ ਬਾਈ, ਹੁਣ ਬਰੀਡਰ ਬੱਕਰੇ ਦਿਖਾਉਂਦੇ ਆ ਵੀ ਜਿੰਨਾ ਤੋਂ ਇਹ ਬੱਕਰੀਆਂ ਦੀ ਬਰੀਡਿੰਗ ਕਰਾਉਂਦੇ ਆ, ਤੇ ਇਹਨਾਂ ਦੇ ਬੱਚੇ ਵੀ ਦਿਖਾਵਾਂਗੇ ਆਪਾਂ, ਵੀਡੀਓ ਨਾਲ ਜੁੜੇ ਰਹੋ। ਬਾਈ ਇਹ ਬੱਚੇ ਬਾਰੇ ਦੱਸਿਓ, ਕਿੰਨਾ ਟਾਈਮ ਹੋ ਗਿਆ ਇਹਨੂੰ ਆਪਣੇ ਫਾਰਮ ਦੇ ਵਿੱਚ?
ਇਹਨੂੰ ਬਈ ਸਾਢੇ ਤਿੰਨ ਸਾਲ ਹੋ ਗਏ।
ਸਾਢੇ ਤਿੰਨ ਸਾਲ।
ਹਾਂ,
ਠੀਕ ਹੈ। ਤੇ ਜਿਹੜੀ ਇਹ ਤੋਂ ਪਹਿਲਾਂ ਬਰੀਡਿੰਗ ਲੈਤੀ ਆ ਉਹ ਬੱਕਰੇ ਉਹ ਘਰ ਦੇ ਸੀ ਜਾਂ ਉਹ
ਉਹ ਉਹ ਘਰ ਦੀ ਸੀ ਬਈ ਆਪਣੇ, ਮੰਨ ਲਓ ਜਾਣ ਕੇ ਕਰਾਇਆ ਉਹ ਤੋਂ ਲੈਤੀ ਬਈ ਜਦ ਵੱਧ ਆਪਾਂ।
ਵੱਜ ਤਾਂ ਉਹ ਤੋਂ ਲੈਤੀ ਆ ਵੀ ਜਿਹੜਾ?
ਹਾਂ, ਜਿਹੜਾ ਡੱਬੂ ਸੀਗਾ ਆਪਣਾ ਪਿੱਛੇ ਐਕਸਪਾਇਰ ਹੋ ਗਿਆ ਉਹ।
ਠੀਕ ਹੈ, ਜਿਹਦਾ ਮੇਮਣਾ ਦਿਖਾਇਆ ਆਪਾਂ।
ਹਾਂ, ਜਿਹਦਾ ਮੈਂ ਉਹਨਾਂ ਦਿਖਾਇਆ ਵੀ।
ਠੀਕ ਹੈ। ਇਹ ਇਹ ਕਿਹੜੇ ਘਰ ਦਾ ਬਾਈ?
ਇਹ ਬਈ ਡਾਕਟਰ ਕਿਹੜਾ ਮੁਸਤਾਕ ਖਾਨ ਵੀ ਭੋਲੂ ਦਾ ਬੱਚਾ ਬਈ ਡਾਇਰੈਕਟ ਇਹ।
ਹੈ ਡਾਇਰੈਕਟ।
ਹਾਂ, ਜਿਹੜਾ ਭੋਲੂ ਬੱਕਰਾ ਸੀ ਉਹਨਾਂ ਕੋਲ।
ਹਾਂ ਹਾਂ ਹਾਂ। ਇਹਦੇ ਬਾਈ ਬੱਚੇ ਰਿਜ਼ਲਟ ਵਧੀਆ ਆਉਂਦਾ ਇਹਦਾ?
ਪੂਰਾ ਟੌਪ ਦਾ।
ਹਾਂ ਬਈ, ਬੱਚੇ ਇਹਦੇ ਇਧਰ ਪੱਠਾਂ ਪੁੱਠਾਂ ਹੈਗੀਆਂ ਵੀ ਆਪਣੇ ਕੋਲੇ,
ਦਿਖਾ ਦਾਂਗੇ
ਅੱਛਾ,
ਉਹ ਦਿਖਾ ਦਿਆਂਗੇ।
ਜਾਨਵਰ ਤੁਹਾਨੂੰ।
ਠੀਕ ਹੈ। ਹਾਈਟ ਵਗੈਰਾ ਇਹਦੀ,
ਹਾਈਟ ਇਹਦੀ ਬਈ ਤਰਤਾਲੀ ਚੁਤਾਲੀ ਇੰਚ ਹੈ।
ਲੰਬਾਈ?
ਲੰਬਾਈ ਤਾਂ ਦੇਖ ਲਓ ਬਈ,
ਲੰਬਾਈ ਮਿਣੀ ਨਹੀਂ ਕਦੇ।
ਲੰਬਾਈ ਮਿਣੀ ਨਹੀਂ ਕਿਤੇ?
ਲੰਬਾਈ ਮਿਣੀ ਨਹੀਂ ਬਈ, ਉਹ ਲੈਂਥ ਬਹੁਤ ਆ ਵੀ ਬੱਕਰੇ ਦੀ।
ਲੈਂਥ ਤਾਂ ਬਹੁਤ ਹੈ ਨਾ।
ਹਾਂ,
ਠੀਕ ਆ ਬਾਈ, ਮਿਣੀ ਨਹੀਂ ਹੈਗੀ ਉਹ, ਪਰ ਲੈਂਥ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਮੁਸਤਾਕ ਡਾਕਟਰ ਦੀ ਲਾਈਨ ਨੂੰ ਤਾਂ ਜਾਣਦੀ ਨੇ ਸਾਰੇ ਵੀ ਚੰਗੀ ਆ ਉਹਨਾਂ ਲਵੇ। ਤੇ ਬੱਕਰੇ ਜਿਹੜੇ ਹੋਰ ਦੋ ਨੇ ਬਾਈ ਉਹ?
ਉਹ ਬਈ ਇੱਕ ਤਾਂ ਮੰਨ ਲਓ ਕਿਹੜਾ ਲਾਲੂ ਬੱਕਰੇ ਵੀ ਤਪਿਆ ਜਾਂਦਾ
ਹੂੰ,
ਆਹ ਸਾਊਦੀ ਬੱਚਾ ਉਸੇ ਦਾ ਹੀ
ਉਹ ਇੱਧਰਲੀ
ਉਧਰ ਹੀ ਲੰਘ ਜਾਵੇ।
ਆ ਇਹ।
ਸਾਈਡ ਆ ਬਈ।
ਹੂੰ, ਅੰਬੀ ਨੂੰ ਮਾੜਾ ਫੜ ਲਈ।
ਇਹ ਇਹ ਦੋਨੇ ਕਿਹੜੀ ਕਿਹੜੀ ਲਾਈਨ ਦੇ ਆ ਬਾਈ?
ਇਹ ਤਾਂ ਬਈ ਲਾਈਨ ਦਾ ਵੀ ਮੁਸਤਾਕ ਵਾਲੀ ਆ ਗਈ ਆ ਵੀ ਬੱਕਰਾ ਬਈ।
ਅੱਛਾ, ਇਹ ਵੀ ਮੁਸਤਾਕ ਵਾਲਾ।
ਹਾਂ ਬਈ, ਇਹ ਮੰਨ ਲਓ ਉਹਨਾਂ ਦੇ ਜਿਹੜੇ ਮੁਸਤਾਕ ਕੇ ਮਾਮੇ ਕੇ ਤਪੇ ਵਾਲੇ ਬਈ ਨੇਕ ਖਾਨ ਵਰਗੇ, ਉਹ ਲਾਲੂ ਦਾ ਬੱਚਾ ਵੀ ਇਹ ਕਿਹੜਾ ਬੱਕਰਾ ਪਿੱਛੇ ਜੀ
ਹਾਂ ਹਾਂ ਹਾਂ, ਜਿਹੜਾ ਮਰ ਗਿਆ ਹੁਣ ਉਹਨਾਂ ਦਾ।
ਮਰ ਗਿਆ ਲਾਲੂ ਬੱਕਰਾ, ਚਾਰ ਪੰਜ ਮੇਲਿਆਂ ਚੈਂਪੀਅਨ ਸੀਗਾ ਉਹ, ਉਹਦਾ ਬੱਚਾ ਇਹ ਡਾਇਰੈਕਟ।
ਠੀਕ ਹੈ। ਹਾਂ ਹਾਂ, ਉਹਦਾ ਡਾਇਰੈਕਟ ਹੈ।
ਹਾਂ, ਉਹਦਾ ਬੱਚਾ ਬਈ ਉਹਨਾਂ ਘਰੋਂ ਲਿਆਂਦਾ ਹੋਇਆ।
ਉਹਦਾ ਡਾਇਰੈਕਟ ਉਹਨਾਂ ਦੇ ਘਰੋਂ ਲੈਤੇ ਵੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਆਪਣੇ ਉਰੇ?
ਇਹ ਮੰਨ ਲਓ ਹੁਣ ਉੱਨੀ ਮਹੀਨੇ ਦਾ ਹੋ ਗਿਆ ਸਹੀ ਜੀ।
ਅੱਛਾ, ਉੱਨੀ ਮਹੀਨਿਆਂ ਦਾ ਹੋ ਗਿਆ।
ਹਾਂ, ਇਹ ਤੋਂ ਬਸ ਆ ਇੱਕ ਬੱਕਰੀ ਸੂਈ ਆ ਜੀ, ਹਾਂ ਹੁਣੀ ਛੱਡਿਆ ਸੀਗਾ ਇਹ, ਕੁਝ ਬੱਕਰੀਆਂ ਹੁਣ ਲਵਾਈਆਂ ਹੋਈਆਂ।
ਇਹ ਤੋਂ ਬਰੀਡਿੰਗ ਲੈਤੀ ਹੈ ਕਿਤੀ? ਇੱਕ ਸੂਈ ਹੈ। ਠੀਕ ਹੈ। ਕਿੰਨੇ ਦੰਦ ਹੋ ਗਿਆ ਬਈ?
ਦੰਦ ਇਹ ਚਾਰ ਚੱਕ ਗਿਆ ਬਈ।
ਚਾਰ। ਹਾਈਟ ਕਿੰਨੀ ਕਰ ਗਿਆ
ਚੁਤਾਲੀ ਪਲੱਸ ਹੈਗੀ ਇਹਦੀ।
ਹਾਈਟ ਇਹਦੀ ਚੁਤਾਲੀ ਪਲੱਸ ਹੀ ਹੋਊ ਬਈ।
ਇਹਦਾ? ਫਿਰ ਜਾਊਗਾ ਉਹਦੇ ਪਿਓ ਜਿੰਨਾ ਕਿ ਜਾਂਦਾ ਨਹੀਂ
ਹਾਂ, ਜਾਊਗਾ ਬਈ।
ਹਾਂ, ਛੱਡ ਵੀ ਸਕਦਾ, ਹੋ ਸਕਦਾ ਵੀ ਮਿਹਨਤ ਜਾਰੀ ਆ, ਹੋ ਸਕਦਾ ਉਹਨੂੰ ਛੱਡ ਜੇ, ਉਦੋਂ ਵੀ ਵੱਧ ਹਾਈਟ ਕਰ ਜੇ।
ਬਾਗ? ਹਾਂ ਹਾਂ ਹਾਂ, ਠੀਕ ਹੈ। ਖੁਰਾਕ ਵਗੈਰਾ ਕੀ ਪਾਉਂਦੇ ਇਹਨਾਂ ਨੂੰ ਫਿਰ?
ਜਿਹੜੇ ਖੁਰਾਕ ਵੀਰੇ ਆਪਦੀ ਬਣਾ ਕੇ ਪਾਉਣੇ ਫੀਡ, ਜਿਵੇਂ ਤੁਹਾਨੂੰ ਦੱਸਿਆ ਸੀਗਾ।
ਅੱਛਾ, ਉਹੀ ਜਿਵੇਂ ਆਪਾਂ ਬੱਕਰੀਆਂ ਨੂੰ ਪਾਉਂਦੇ
ਹਾਂ
ਹਾਂ ਹਾਂ,
ਹਾਂ।
ਹਾਂ ਹਾਂ, ਉਹੀ ਚੀਜ਼ ਆ।
ਉਹੀ ਇੱਕੋ ਫੀਡ ਆ ਬਈ ਸਾਡੇ ਕੋਲ ਸਾਰੀ
ਹਾਂ, ਸਾਰੀ
ਇੱਕ ਫੀਡ ਆ, ਉਹ ਸਾਰਿਆਂ ਨੂੰ ਪਾਉਂਦੇ ਆ,
ਬੱਕਰਿਆਂ ਨੂੰ ਬੱਕਰਿਆਂ ਨੂੰ। ਹਾਂ
ਸਭ ਸਭ ਨੂੰ ਉਹੀ।
ਬੱਕਰਿਆਂ ਨੂੰ ਵੀ ਤੇ ਬੱਕਰੀਆਂ ਨੂੰ ਵੀ।
ਹਾਂ,
ਹਾਂ, ਬਸ ਉਹਨਾਂ ਦੀ ਡੋਜ਼ ਵੱਧ ਜਾਂਦੀ ਹੈ, ਬੱਕਰੀਆਂ ਥੋੜੀ ਘੱਟ ਪੈ ਜਾਂਦੀ ਉਹਨਾਂ ਨੂੰ।
ਠੀਕ ਹੈ।
ਬੱਕਰਿਆਂ ਨੂੰ ਵੱਧ ਪਾ ਦਿੰਦੇ।
ਆਹ ਬੱਕਰਾ
ਇਹ ਬਾਈ ਬਾਗ ਦਾ ਘਰੋਂ ਆਇਆ ਹੋਇਆ ਬੱਚਾ ਇਹ।
ਇਹ ਬਾਗ ਦੇ ਘਰੋਂ ਆਇਆ ਬਾਈ?
ਹਾਂ ਹਾਂ, ਘਰੋਂ ਆਇਆ ਹੋਇਆ ਜੀ।
ਅੱਛਾ, ਹਾਂ,
ਇਹ ਮੁੰਡੇ ਹੋਰ ਨੇ ਲਿਆ ਸੀਗਾ, ਆਪਣੇ ਲਿਆਜੀ ਮਿੱਤਰ ਨੇ ਤਰਨ ਤਾਰਨ ਸਾਈਡ ਤੋਂ, ਉਹਦੇ ਤੋਂ ਆਪਾਂ ਲੈ ਲਿਆ ਸੀਗਾ ਬੱਚਾ ਇਹ।
ਠੀਕ ਹੈ।
ਉਹ ਕਹਿੰਦਾ ਮੈਂ ਸੇਲ ਕਰਨਾ, ਤੇ ਆਪਾਂ ਲੈ ਲਿਆ ਸੀਗਾ।
ਹੂੰ ਹੂੰ ਹੂੰ।
ਅੱਛਾ, ਇਹ ਬਾਗ ਦੇ ਘਰ ਦਾ, ਇਹ ਤੋਂ ਤਾਂ ਨਹੀਂ ਲੈਤਾ ਬੱਚਾ ਹਜੇ ਕੋਈ?
ਇਹਦੇ ਵੀ ਆਏ ਆ ਬਈ ਦੋ ਤਿੰਨ ਬੱਚੇ, ਦੋ ਤਿੰਨ ਬੱਕਰੀਆਂ ਕ੍ਰਾਸ ਕਰਾਈਆਂ, ਬੱਚੇ ਪੂਰੇ ਟੌਪ ਦਾ ਰਿਜ਼ਲਟ ਆ ਵੀਰੇ।
ਆਏ ਨੇ, ਵਧੀਆ ਆਇਆ ਰਿਜ਼ਲਟ?
ਹਾਂ, ਪੂਰਾ ਪੂਰਾ ਵਧੀਆ ਓਕੇ ਜਮਾਂ, ਤੁਹਾਨੂੰ ਦਿਖਾਵਾਂਗੇ ਆਪਾਂ।
ਠੀਕ ਹੈ, ਕੰਨ ਵਗੈਰਾ ਸਾਰਾ ਕੁਝ ਸੈੱਟ ਹੈ। ਅੱਛਾ, ਇਹ ਇਹ ਹੁਣ ਤਿੰਨ ਆਪਣੇ ਮੇਨ ਨੇ ਬਰੀਡਰ।
ਹੂੰ, ਇਹ ਦੋ ਦੰਦ ਆ ਹਜੇ। ਹਾਂ, ਤਿੰਨ ਮੇਨ ਆ ਬਰੀਡਰ ਇਹ ਆਪਣੇ।
ਠੀਕ ਹੈ, ਇਹਨਾਂ ਨੂੰ ਇੱਧਰ ਲਾਈ ਹੋਈ ਆ ਖੋਲਣੀ।
ਹਾਂ, ਇੱਥੇ ਹੀ ਰੱਖਦੇ ਆਪਾਂ ਸੈਟਅਪ ਇਹਨਾਂ ਦਾ ਬਰੀਡਰਾਂ ਵਾਸਤੇ, ਇਹ ਅੱਡ ਬਣਿਆ ਹੋਇਆ ਆਪਣਾ।
ਅੱਛਾ, ਆ ਖੋਲਣੀ ਵੀ ਉੱਚੀ ਲਾਈ ਹੋਈ ਹੈ ਨਾ ਇਹਨਾਂ ਨੂੰ।
ਹਾਂ, ਵਿੱਚ ਪੈਰ ਪੂਰ ਧਰ ਕੇ ਨਹੀਂ ਖੜਦੇ, ਕਈ ਵਾਰੀ ਲੱਤਾਂ ਵਿੰਗੀਆਂ ਕਰ ਜਾਂਦੇ ਨਾ, ਜਾਂ ਵਿੱਚ ਪੈਰ ਧਰ ਕੇ ਮੂਹਰਲੇ ਖੜੇ ਰਹਿੰਦੇ ਆ ਇਹ, ਵੀ ਗੋਡੇ ਗੂਡੇ ਖਰਾਬ ਹੋ ਜਾਂਦੇ ਆ, ਤਾਂ ਇਸ ਲਈ ਆਪਾਂ ਖੋਲਣੀ ਉੱਚੀ ਕਰਕੇ ਲਾਈ ਹੋਈ ਆ, ਬਸ ਗਾਲੀ ਪਹੁੰਚੇ ਵਿੱਚ।
ਹਾਂ ਹਾਂ ਹਾਂ, ਠੀਕ ਹੈ।
ਹਾਂ,
ਤੇ ਬਾਕੀ ਇਹਨਾਂ ਦੇ ਬਈ ਹੋਰ ਕੀ ਦੇਖਭਾਲ ਕਰਦੇ ਹੋ ਬਰੀਡਰਾਂ ਦੀ?
ਦੇਖਭਾਲ ਤਾਂ ਬਈ ਇਹਨਾਂ ਦੇ ਸਿੰਗ ਸੁੰਗ ਕੱਟਣੇ ਬਸ, ਕਈ ਵਾਰੀ ਸਿੰਗ ਸੁੰਗ ਲੱਗ ਜਾਂਦੇ ਉਦੋਂ ਜ਼ਿਆਦਾ, ਕਈ ਵਾਰੀ ਮੰਨਣ ਲੱਗ ਜਾਂਦੇ ਅੱਤੜ ਇਹ, ਜਾਂ ਨਹੁੰ ਨੂੰ ਕੱਟ ਕੇ ਰੱਖਣੇ, ਸਾਫ਼ ਸਫਾਈ ਰੱਖਣੀ ਬਸ ਜਾਨਵਰ ਥੱਲੇ, ਇਹੀ ਮੇਨ ਚੀਜ਼ ਆ।
ਹਾਂ, ਠੀਕ ਹੈ। ਹੂੰ ਹੂੰ। ਨਾ ਜਦੋਂ ਆਪਾਂ ਜਿਵੇਂ ਹੁਣ ਬੱਕਰੀਆਂ ਸੂਪੀਆਂ ਹਨਾ, ਤਾਂ ਹੁਣ ਤੱਕ ਕ੍ਰਾਸ ਕਰਾਉਣੀਆਂ ਨਹੀਂ ਹਨਾ ਇਹਨਾਂ ਤੋਂ, ਫਿਰ ਇਹਨਾਂ ਨੂੰ ਜਿਵੇਂ ਆਪਾਂ ਕਹਿੰਦੇ ਵੀ ਠੰਡੇ ਰੱਖਣ ਖਾਤਰ ਤਾਂ ਕੀ ਵਰਤਦੇ ਹੋ ਤੁਸੀਂ ਉਹ ਚੀਜ਼ਾਂ?
ਹਾਂਜੀ, ਨਹੀਂ ਹੁਣ ਨਹੀਂ ਕ੍ਰਾਸ ਕਰਾਉਂਦੇ। ਠੰਡੇ ਰੱਖਣ ਖਾਤਰ ਤਾਂ ਇਹ ਆ ਵੀ ਜਿੱਦਾਂ ਦੇਖੋ ਨਾਰਮਲ ਜਿਹੜਾ ਬੱਕਰਾ,
ਇਹਦਾ ਬਈ ਉਹ ਤਾਂ ਉਹਦਾ ਕਰੇ ਹੀ ਨਹੀਂ ਬਈ ਕੋਈ ਯਾਰ ਕਿਤੇ ਇਹੋ ਜਿਹਾ ਕੋਈ ਦਿੱਤਾ ਨਹੀਂ ਠੰਡੇ ਕਰਨ
ਹੂੰ।
ਹਾਂ
ਅੱਛਾ,
ਖਾਤਰ, ਕਿਉਂਕਿ ਬੱਕਰਾ ਬਈ ਮੇਰੇ ਹਿਸਾਬ ਨਾਲ ਤਾਂ ਕਰਨਾ ਨਹੀਂ ਚਾਹੀਦਾ ਵੀ ਆਪਾਂ ਠੰਡੇ
ਹਾਂ
ਇਹ ਠੰਡਾ ਕਰਨਾ ਨਹੀਂ ਜੇ।
ਕਰਨ ਖਾਤਰ ਕੁਝ ਦੇਈਏ।
ਹੂੰ
ਹੂੰ,
ਇਹ ਬਈ ਕਿੰਨਾ ਮੰਨ ਲਓ ਗਰਮ ਰਹੂਗਾ ਉਨਾ ਹੀ ਵਧੀਆ ਬਈ।
ਇਹ ਠੀਕ ਆ। ਮੈਂ ਨਾ ਤੰਗ ਤਾਂ ਨਹੀਂ ਕਰਦੇ ਬੱਕਰੇ ਨੂੰ ਕਈ ਵਾਰੀ ਹੀਟ ਹੂਟ ਚ ਆ ਜਾਣ ਜਦੋਂ?
ਨਹੀਂ ਤੰਗ ਤਾਂ ਫਿਰ ਆਪੇ ਹਟ ਉੱਡ ਜਾਂਦੇ ਜੀ। ਹੁਣ ਆਪਣੇ ਇੱਕ ਹੁੰਦੇ ਹੀ ਅਲੱਗ ਰੱਖੇ ਹੁੰਦੇ ਜੀ
ਆਪ ਹੀ ਹਟ ਜਾਂਦੇ ਆ, ਅਲੱਗ ਰੱਖੇ ਹੋਏ ਨੇ।
ਜੋ ਦੂਰ ਰਹੂਗਾ ਨਾ ਉਦੋਂ ਆਟੋਮੈਟਿਕ ਹੀ ਠੰਡਾ ਰਹੂਗਾ ਬੱਕਰਾ। ਜਦੋਂ ਜ਼ਿਆਦਾ ਕਈ ਵਾਰੀ ਬੱਕਰੀਆਂ ਕੋਲੇ ਰਹੇ ਤਾਂ ਉਦੋਂ ਕਈ ਵਾਰੀ ਜ਼ਿਆਦਾ ਗਰਮ ਹੋ ਜਾਂਦਾ।
ਠੀਕ। ਹਾਂ ਹਾਂ ਹਾਂ,
ਬਾਕੀ ਜੋ ਬੱਕਰੀਆਂ ਬੱਕਰੀਆਂ ਛੱਡ ਦਿੰਦੇ ਆ, ਕਿਉਂ ਜਾਨਵਰ ਬਹੁਤ ਆ,
ਬੱਕਰੀਆਂ ਫਿਰ ਐਂ ਟਾਈਮ ਨਾਲ ਹੀਟ 'ਚ ਵੀ ਫੇਰ ਹੀ ਆਉਂਦੀਆਂ ਜੀ। ਬੱਕਰਾ ਗਰਮ ਹੈਗਾ ਕੋਲ
ਦੂਰ ਹੋਊਗਾ ਹੁਣ ਜਾਂ
ਠੀਕ ਹੈ।
ਹੈਗਾ, ਜੇ ਠੰਡਾ ਬੱਕਰਾ ਪਾਸੇ ਹੋ ਕੇ ਬੈਠਾ ਰਿਹਾ
ਗਰਮ ਹੋਊਗਾ
ਹਾਂ ਹਾਂ,
ਫਿਰ ਬੱਕਰੀਆਂ ਵੀ ਨਹੀਂ ਹੀਟ 'ਚ ਆਉਂਦੀਆਂ,
ਫਿਰ ਹੀਟ 'ਚ ਵੀ ਨਹੀਂ ਆਉਂਦੀਆਂ।
ਬਾਅਦ ਜਦੋਂ ਵੀ ਲਵਾਉਣੇ ਹੁੰਦੇ ਆ ਉਦੋਂ ਫਿਰ ਵਿੱਚ ਛੱਡ ਦਿੰਦੇ ਇਹਨਾਂ ਨੂੰ?
ਉਦੋਂ ਛੱਡ ਦਿੰਦੇ ਆ ਬਈ।
ਹਾਂ, ਉਦੋਂ ਛੱਡ ਦਿੰਦੇ ਆ।
ਕਿਵੇਂ ਹੁਣ ਲੱਗੀਆਂ ਹੋਈਆਂ ਹੁਣ ਬੱਕਰੇ ਅੱਡ ਕੱਢੇ ਹੋਏ ਹੈਗੇ ਵੀ ਕਦੋਂ ਗਾਂਹ ਸੂਆ ਲੈ ਕੇ ਆਪਾਂ ਟਾਈਮ ਆ ਗਿਆ ਵੀ ਅਸੀਂ ਸਵਾਉਣੇ ਹੁੰਦੇ ਆ ਨੌਵੇਂ ਮਹੀਨੇ ਤੋਂ ਲੈ ਕੇ ਬਈ ਤੇ ਫਰਵਰੀ ਦੇ ਵਾਸਤੇ ਪੰਜ ਮਹੀਨਿਆਂ ਦੇ ਵਿੱਚ ਵਿੱਚ ਸਵਾ ਲੈਂਦੇ ਬੱਕਰੀਆਂ।
ਹੂੰ। ਅੱਛਾ, ਫਰਵਰੀ। ਠੀਕ ਹੈ, ਸੂਆ ਇੱਕ ਲਾਈਨ ਸਾਲ ਚ?
ਨਹੀਂ ਸੂਆ ਇੱਕ ਹੀ ਲੈਂਦੇ ਵੀ ਜ਼ਿਆਦਾਤਰ ਤਾਂ।
ਸਾਲ 'ਚ ਇੱਕ ਸੂਏ,
ਠੀਕ ਹੈ।
ਇੱਕ ਸੂਏ ਵਧੀਆ ਰਹਿੰਦਾ, ਨਹੀਂ ਬੱਕਰੀਆਂ ਦੇ ਵਿੱਚ ਨਹੀਂ ਕੁਛ ਰਹਿੰਦਾ।
ਹੁਣ ਟਾਈਮ ਪੀਰੀਅਡ ਬਈ ਇਹ ਸਹੀ ਹੈਗਾ, ਮੰਨ ਲਓ ਕਿ ਆਪਾਂ ਨੌਵੇਂ ਮਹੀਨੇ ਤੋਂ ਲੈ ਕੇ ਤੇ ਉਹ ਪੰਜ ਕੁ ਮਹੀਨੇ ਬਈ ਬੱਕਰੀਆਂ ਉਹ ਕਦੋਂ ਮਰਜ਼ੀ ਸੂ ਪੈਣਾ ਪੰਜ ਮਹੀਨਿਆਂ 'ਚ।
ਹੂੰ,
ਜਿਹੜੀਆਂ ਉਦੋਂ ਪਹਿਲਾਂ ਸਵਾਉਣੇ ਆ ਉਹ ਮੇਮਣਿਆਂ ਦੀ ਦੁੱਧ ਦਾ ਤਾਂ ਬਈ ਮੰਨ ਲਓ ਗਰਮ ਲਾ ਲਓ ਕਿਵੇਂ ਬਹੁਤ ਦਿੱਕਤ ਪੈਂਦੀ ਹੈ ਤੇ ਮੇਮਣੇ ਪਲਦੇ ਵੀ ਘੱਟ ਆ ਵੀ ਉਹ।
ਠੀਕ ਆ।
ਜਾਣੀ
ਇਹਨਾਂ ਨੂੰ ਠੰਡ 'ਚ ਕੋਈ ਦਿੱਕਤ ਤਾਂ ਨਹੀਂ ਹੁੰਦੀ ਜੇ ਠੰਡ ਸੂ ਪੈਣ?
ਨਹੀਂ ਠੰਡ ਦੀ ਨਹੀਂ ਬਈ ਕੋਈ ਦਿੱਕਤ।
ਨਹੀਂ ਨਹੀਂ ਅਸਲੀ ਉਹਦੇ ਵਿੱਚ ਵੀ ਨਾ ਪਤਾ ਕੀ ਆ, ਤੁਹਾਨੂੰ ਮੈਂ ਦੱਸਦਾ ਵੀ ਨੌਵੇਂ ਮਹੀਨੇ ਤੋਂ ਲੈ ਕੇ ਗਿਆਰ੍ਹਵੇਂ ਦੇ ਐਂਡ ਤਾਈਂ ਬੱਕਰੀਆਂ ਸਵਾਉਣੇ ਅਸੀਂ।
ਹੂੰ,
ਅਸੀਂ ਬਾਰ੍ਹਵੇਂ ਮਹੀਨੇ ਦਾ ਤੇ ਲੋਹੜੀ ਤੱਕ, ਜਾਣੀ ਕਿ ਕਹਿਣ ਦਾ ਭਾਵ ਪੋਹ ਦਾ ਮਹੀਨਾ, ਦੇਸੀ ਮਹੀਨਾ ਲੱਗ ਜਾਏ, ਇਹ ਡੇਢ ਮਹੀਨੇ ਬੱਕਰੀ ਨਹੀਂ ਸਵਾਉਂਦੇ ਅਸੀਂ। ਕ੍ਰੋਸਿੰਗ ਹੀ ਉਹ ਹਿਸਾਬ ਨਾਲ ਕਰਾਉਣੇ ਆ ਵੀ ਉਦੋਂ ਬਾਅਦ ਲੋਹੜੀ ਤੋਂ ਬਾਅਦ ਬੱਕਰੀ ਸੂਵੇ, ਠੰਡ ਉਤਰਦਿਆਂ ਸਾਰ ਜਾਂ ਠੰਡ ਚੜ੍ਹਨ ਤੋਂ ਪਹਿਲਾਂ।
ਠੀਕ ਹੈ। ਠੀਕ ਹੈ, ਠੰਡ ਤੇ ਜਾਂ ਪਹਿਲਾਂ ਸੂਪੇ।
ਹਾਂ, ਕਿਉਂਕਿ ਬੱਚਾ ਫੇਰ ਹੀ ਵਧੀਆ ਬਣੂਗਾ ਵੀਰੇ ਜਿਹਨੂੰ ਮੌਸਮ ਦੇ ਹਿਸਾਬ ਨਾਲ ਬੱਕਰੀ ਨੂੰ ਸਵਾਵਾਂਗੇ। ਗਰਮੀ ਦੇ ਵਿੱਚ ਕਦੇ ਵੀ ਬੱਚਾ ਤਿਆਰ ਨਹੀਂ ਹੁੰਦਾ, ਕਿਉਂਕਿ ਜੇ ਤਾਂ ਜ਼ਿਆਦਾ ਦੁੱਧ ਪੀਊ ਤਾਂ ਮੋਕ ਮਾਰ ਕੇ ਮਰੂਗਾ, ਜੇ ਦੁੱਧ ਨਹੀਂ ਪਿਆਉਂਦੇ ਤਾਂ ਭੁੱਖਾ ਮਰੂਗਾ।
ਠੀਕ ਹੈ। ਹਾਂ, ਭੁੱਖਾ ਮਰੂਗਾ।
ਹਾਂ, ਫਿਰ ਉਹ ਗਰੋਥ ਨਹੀਂ ਸਹੀ ਹੁੰਦੀ। ਤੇ ਹੁਣ ਜਿਹੜੀ
ਇੱਕ ਇਹਨਾਂ ਦਾ ਮੰਨ ਲਓ ਕਿਹੜਾ ਗਰਮ ਦੁੱਧ ਨਹੀਂ ਪੀਂਦੀ, ਇਹਨਾਂ ਦਾ ਲੀਵਰ ਕੰਮ ਛੱਡ ਜਾਂਦਾ ਬੱਚਿਆਂ ਦਾ, ਉਹ ਡਿੱਕ ਡੋਲੇ ਖਾਣ ਲੱਗ ਜਾਂਦੇ ਆ ਤੇ ਫਿਰ ਬਹੁਤ ਮੁਸ਼ਕਲ ਆ ਬਈ ਰਿਕਵਰੀ ਉਹਨਾਂ ਦੀ।
ਹੂੰ, ਹਾਂ, ਰਿਕਵਰੀ ਹੈ ਨਾ।
ਹੂੰ
ਹਾਂ ਜੇ ਆਪਾਂ ਘੱਟ ਪਿਆਉਣੇ ਆ ਮੰਨ ਲਓ ਫਿਰ ਉਹ ਤਿਆਰ ਨਹੀਂ ਹੁੰਦੇ ਬਈ,
ਹੂੰ,
ਫਿਰ ਗਰੋਥ ਨਹੀਂ ਕਰਦੇ ਉਹ।
ਫਿਰ ਗਰੋਥ ਨਹੀਂ ਕਰਦੇ।
ਹਾਂ ਗਰੋਥ ਨਹੀਂ ਕਰਦੇ।
ਹੂੰ,
ਠੀਕ ਹੈ।
ਜਿਹੜਾ ਹੁਣ ਆਹ ਟਾਈਮ ਵੀ ਕਿਵੇਂ ਮਰਜ਼ੀ ਰੱਜਵਾਂ ਦੁੱਧ ਪੀ ਜਾਣਾ,
ਜਿੰਨਾ ਮਰਜ਼ੀ ਪੀ ਜਾਣ।
ਵੀ ਰਾਤ ਨੂੰ ਠੰਡ ਹੁੰਦੀ ਆ,
ਬਾਕੀ ਗਰੋਥ ਵਧੀਆ।
ਹਾਂ,
ਹਾਂ ਹਾਂ
ਦਿਨੇ ਨਾ ਗਰਮੀ ਆ ਨਾ ਠੰਡ ਆ,
ਨਾ ਠੰਡਾ ਮੌਸਮ ਇੱਕੋ ਜਾਂਦਾ।
ਹਾਂ ਟੈਂਪਰੇਚਰ
ਮੌਸਮ ਜਮਾਂ ਸਹੀ ਹੈ, ਇਹ
ਹਾਂ, ਬਾਕੀ ਹੂੰ
ਹਾਂ ਧੁੱਪੇ ਧੁੱਪ ਛਾਂ ਦਾ ਇੱਕੋ ਕੰਮ ਆ ਬਈ ਹੁਣ ਤਾਂ ਹਨਾ, ਕਿਤੇ ਬੈਠਾ ਰਹੇ
ਇੱਕੋ ਕੰਮ ਹੀ ਹੈ ਹੁਣ ਤਾਂ।
ਹੂੰ
ਜਾਨਵਰ।
ਠੀਕ ਹੈ, ਤੇ ਇਹਨਾਂ ਦਾ ਵੀ ਰਿਜ਼ਲਟ ਦਿਖਾਈਏ ਆਪਾਂ ਜਿਹੜਾ ਆਇਆ ਹੁਣ।
ਹਾਂ ਹਾਂ ਜ਼ਰੂਰ।
ਹਾਂ ਉਹ ਦਿਖਾ।
ਆ ਜਾਓ ਵੀ, ਉਹਨਾਂ ਦਾ ਰਿਜ਼ਲਟ ਦਿਖਾਉਂਦੇ ਆ ਬਈ ਹੁਣ।
ਤੇ ਇੱਧਰ ਬਾਈ ਇਹ ਬੱਚਿਆਂ ਦਾ ਰਿਜ਼ਲਟ ਆ ਜਿਹੜੇ ਆਪਾਂ ਬਰੀਡਰ ਦਿਖਾਏ ਨੇ ਉਹਨਾਂ ਦਾ। ਤੇ ਬਈ ਕਿੰਨੇ ਕਿੰਨੇ ਟਾਈਮ ਦੀਆਂ ਨੇ ਪੱਠਾਂ?
ਇਹ ਵਿੱਚ ਕੋਈ ਛੇ ਛੇ ਮਹੀਨੇ ਨੇ ਬਈ, ਕੋਈ ਮੰਨ ਲਾ ਸੱਤ ਸਾਲ ਦੀਆਂ, ਕਿਵੇਂ ਆ ਬਾਠੇ ਅੱਠ ਕੁ ਮਹੀਨੇ ਦੀ।
ਹੂੰ ਅੱਛਾ, ਇਹਨੂੰ ਫੜੀ ਇੱਧਰ ਕਰੀ ਨਾਗਰੀਆਂ ਜਿਹਨੂੰ ਦੋਨਾਂ ਜੋੜੀ ਲਾਈ। ਭੈਣਾਂ ਭੈਣਾਂ ਨੇ ਇਹ ਕਿ ਅਲੱਗ ਅਲੱਗ ਨੇ?
ਨਹੀਂ, ਇਹ ਅਲੱਗ ਆ ਬਈ, ਅੱਡੋ ਅੱਡੀ ਬੱਕਰੀ।
ਅੱਛਾ, ਅਲੱਗ ਅਲੱਗ ਨੇ ਹੈ। ਇਹ ਨਾਗਰੀਆਂ ਜਿਹੀਆਂ ਕਿਹੜੇ ਦੀਆਂ ਨੇ ਬਈ?
ਹੂੰ।
ਇਹ ਵੀ ਆਪਣੇ ਸੁਲਤਾਨ ਦੇ ਆ ਵੱਡੇ ਬੱਕਰੇ ਦੇ ਵੀ ਡੱਬੂ ਦੀ ਬੱਠ ਇੱਕ।
ਕਾਲਾ ਬੱਕਰਾ ਦਿਖਾਇਆ ਸੀ ਜਿਹੜਾ ਤੁਹਾਨੂੰ, ਉਹਦਾ ਨਾਂ
ਆ ਡੱਬੂ ਦੀ।
ਹਾਂ, ਇੱਧਰ ਕਾਲਾ ਵੀ
ਹਾਂ ਹਾਂ,
ਸੁਲਤਾਨ ਆ, ਉਹਦੀਆਂ ਪੱਠਾਂ ਇਹ।
ਸੁਲਤਾਨ ਉਹਦੀ ਵੀ।
ਅੱਛਾ, ਉਹਦਾ ਨਾਂ ਸੁਲਤਾਨ ਆ।
ਹਾਂ, ਉਹਦਾ ਨਾਂ ਸੁਲਤਾਨ ਆ।
ਇਹ ਸਾਰੀਆਂ ਉਹਦੀਆਂ ਨੇ?
ਇਹਦੇ ਚੋਂ ਵੀਰੇ ਇੱਕ ਡੱਬੂ ਦੀ ਆ, ਕਿਹੜੀ ਆ?
ਆ ਆ ਡੱਬੂ ਦੀ
ਆਹ ਡੱਬੂ ਦੀ ਆ ਜਿਹੜਾ ਬੱਕਰਾ, ਹਾਂ, ਐਕਸਪਾਇਰ ਹੋ ਗਿਆ ਆ, ਬਾਗ ਵਾਲੀ ਲਾਈਨ ਚੋਂ ਸੀਗਾ ਜਿਹੜਾ ਜਾਨ ਤੋਂ ਆਇਆ ਸੀਗਾ।
ਆਹ ਡੱਬੂ ਦੀ ਆ ਨਾਗਰੀ, ਪੱਕੀ ਨਾਗਰੀ। ਠੀਕ ਆ, ਜਾਣ ਤੋਂ ਆਇਆ ਸੀ ਉਹਦੀ ਇਹ ਆ, ਬਾਕੀ ਸੁਲਤਾਨ ਦੀਆਂ ਨੇ।
ਹਾਂ, ਉਹਦੀ ਆ। ਹਾਂ, ਬਾਕੀ ਸਾਰੀਆਂ ਸੁਲਤਾਨ ਦੀਆਂ ਇਹ।
ਇਹ ਸੁਲਤਾਨ ਵੀ ਬਾਈ ਨਾਗਰਾ ਕਲਰ ਕੱਢ ਦਿੰਦਾ ਕਮਾ ਤੇ ਬਾਕੀਆਂ ਇਹ, ਜਿਵੇਂ ਆਹ ਖੜੀ ਇੱਕ।
ਇਹ ਬਈ ਐ ਚੱਕਰ ਪਤਾ ਵੀ ਕੀ ਬਣਿਆ, ਇਹ
ਨਹੀਂ, ਰੰਗ ਸਾਰੇ
ਹਾਂ
ਕਿਹੜੀਆਂ ਇਹਦੀਆਂ ਇਹਨਾਂ ਦੀਆਂ ਮਾਵਾਂ ਸੀ ਬਈ, ਉਹ ਆਪਣੇ ਮੰਨ ਲਓ ਡੱਬੂ ਦੀਆਂ ਸੀਗੀਆਂ ਬਈ,
ਹੂੰ
ਪੱਠਾਂ।
ਜਾਨ ਵਾਲੀ ਲਾਈਨ ਚ ਵਗ ਗਈਆਂ।
ਅੱਛਾ, ਉਹ ਜਾਣ ਉਧਰ ਵਗ ਗਿਆ ਨਾ ਬਲੱਡ।
ਹਾਂ
ਹਾਂ, ਕਈ ਉਧਰ ਵਗ ਜਾਂਦਾ ਹੈਗਾ। ਤੇ ਵੈਸੇ ਉਹ ਆਪ ਤੇ ਜ਼ਿਆਦਾਤਰ ਕਿਵੇਂ ਲੈਂਥ ਲੁੰਥ ਬਹੁਤ ਆਈ ਪੱਠਾਂ ਦੀ।
ਹੂੰ ਇਹ ਸੁਲਤਾਨ ਦੀਆਂ ਨੇ ਜਿਹੜੀਆਂ ਕਾਲੀਆਂ ਕਿਹਾ ਤੁਸੀਂ।
ਹਾਂ ਹਾਂ,
ਹਾਂ,
ਆ ਬਰਬਰੀ ਬੱਕਰੀ ਆ ਕਿ ਬੱਕਰਾ ਇਹ?
ਨਹੀਂ, ਇਹ ਤਾਂ ਬਈ ਮੰਨ ਲਓ ਉਹ ਕੰਜ ਆਈ।
ਅੱਛਾ, ਕੰਜ ਰੱਖੀ ਹੋਈ ਆ ਵਿੱਚ।
ਕੰਜ ਹੈਗੀ। ਹਾਂ,
ਹਾਂ, ਇਹ ਵਿੱਚ ਫਿਰਦੀ ਇੱਧਰ ਆ ਫਿਰ ਤੇ ਇਹ ਡੱਬੂ ਦੀ ਬੱਠ ਆਈ।
ਠੀਕ ਹੈ। ਇੱਧਰ
ਆਹ ਪੱਠ ਡੱਬੂ ਦੀ ਆ ਫਿਰਦੀ।
ਅੱਛਾ, ਅੱਜ ਆ ਬੱਕਰਾ ਹੈਗਾ।
ਹਾਂ, ਇਹ ਬੱਕਰਾ
ਇਹ ਬੱਕਰਾ
ਇਹ ਕਿਹੜੀ ਲਾਈਨ ਦਾ ਘਰ ਦੀ ਆ ਇਹ ਵੀ?
ਨਹੀਂ, ਇਹ ਬਈ ਇਹਦਾ
ਨਹੀਂ, ਇਹ ਬਾਈ ਗੁਰਪ੍ਰੀਤ ਵਾਲੇ ਬੱਕਰੇ ਦਾ, ਮਲਕਾਨ ਵਾਲੇ ਦੇ ਪੰਮੇ ਵਾਲੀ ਲਾਈਨ ਚੋਂ ਇਹ ਬੱਚਾ।
ਮਲਕਾਨੇ ਵਾਲੇ। ਅੱਛਾ, ਪੰਮੇ ਲਾਈਨ ਚੋਂ ਆ।
ਹਾਂ, ਇਹ ਬੱਚਾ, ਹਾਂ, ਇਹ ਡੱਬੂ ਦੀ ਪੱਠ ਆ ਇਹ।
ਠੀਕ ਆ, ਉਹ ਡੱਬੂ ਦੀ ਪੱਠ ਜਿਹੜੇ ਤੁਹਾਡੇ ਲਵੇ ਪਹਿਲਾਂ ਹੁੰਦਾ ਸੀ।
ਇਹ ਬੱਕਰਾ ਬਈ ਕਿਹਦਾ ਆਪਣਾ ਹੋਰ ਹੋ ਗਿਆ।
ਹੂੰ ਡੱਬੂ ਬਾਈ ਰਿਜ਼ਲਟ ਵਧੀਆ ਪਾਉਂਦਾ ਸੀ ਫਿਰ ਹਨਾ।
ਬਹੁਤ ਚੰਗਾ ਰਿਜ਼ਲਟ ਸੀਗਾ ਬਾਈ ਉਹਦਾ।
ਹੂੰ
ਥੋੜਾ ਜਿਹਾ ਬਿਮਾਰ ਹੋਣ ਕਰਕੇ ਐਕਸਪਾਇਰ ਹੋ ਗਿਆ, ਇੱਕ ਉਮਰ ਹੋ ਗਈ ਸੀਗੀ ਉਹਦੀ ਅੱਠ ਨੌ ਸਾਲ।
ਕਿੰਨਾ ਟਾਈਮ ਹੋ ਗਿਆ ਬਈ ਐਕਸਪਾਇਰ ਹੋਏ ਨੂੰ?
ਉਹਨੂੰ ਹੋ ਗਏ ਹੋਣਗੇ ਦੋ ਤਿੰਨ ਮਹੀਨੇ।
ਦੋ ਤਿੰਨ ਮਹੀਨੇ।
ਹਾਂ, ਦੋ ਤਿੰਨ ਮਹੀਨੇ ਬਿਮਾਰ ਹੀ ਲਿਆ ਉਹ, ਬਹੁਤ ਉਹਦਾ ਇਲਾਜ ਲੂਜ ਕਰਿਆ।
ਹੂੰ ਪੱਠ ਦੇ ਰਿਜ਼ਲਟ। ਅੱਛਾ, ਤੇ ਆ ਜਿਹੜੇ ਮੇਮਣੇ ਹੁਣ ਆਏ ਨੇ,
ਹਾਂ, ਇਹ ਹੁਣ ਦੇ ਆ।
ਲਓ ਵੀ ਹੁਣ ਮੇਮਣੇ ਦਿਖਾਉਂਦੇ ਆ ਬਈ ਜਿਹੜੇ ਇੱਕ ਆਏ ਨੇ ਸੂਏ ਦੇ।
ਹਾਂ, ਚੱਕ ਲਈ, ਇੱਧਰ ਲਿਆ ਜਾ ਹਰਵਿੰਦਰ।
ਕਿੰਨੀਆਂ ਬੱਕਰੀਆਂ ਸੂਪੀਆਂ ਹਜੇ?
ਇਹ ਬਈ ਆਪਣੇ ਕੋਲੇ ਤਿੰਨ ਚਾਰ ਕ ਬੱਕਰੀਆਂ ਸੂਈਆਂ, ਚਾਰ ਕ।
ਚਾਰ
ਚਾਰ ਕ ਬੱਕਰੀਆਂ ਸੂਈਆਂ।
ਹਾਂ
ਬੱਕਰੇ
ਦੋ ਦੋ ਮੇਮਣੇ ਦੇ ਤੇ
ਹਾਂ, ਦੋ ਦੋ ਸੀ
ਹਾਂ, ਦੋ ਦੋ ਤਿੰਨ ਤਿੰਨ ਵੀ ਦੇ ਦਿੰਦੀ ਆ, ਕੋਈ ਇੱਕ ਵੀ ਦੇ ਦਿੰਦੀ ਆ, ਅੱਡੋ ਅੱਡ ਹਿਸਾਬ ਆ।
ਤਿੰਨ ਤਿੰਨ ਵੀ ਦੇ ਦਿੰਦੇ ਨੇ। ਆ ਦੋਨੇ ਜਮਾਂ ਸੇਮ ਨੇ ਹਨਾ?
ਹਾਂ, ਇਹ ਬਈ ਬਾਗ ਵਾਲਾ
ਇੱਥੇ ਆ।
ਪੱਠਾਂ ਨੇ ਇਹ ਦੋਨੇ?
ਪੱਠ ਬੱਕਰਾ ਬਈ, ਇਹ ਬਾਗ ਵਾਲੇ ਬੱਚੇ ਦਾ ਰਿਜ਼ਲਟ ਆ ਦੋ ਦੰਦ ਦਾ ਉਹਦਾ।
ਅੱਛਾ, ਪੱਠ। ਅੱਛਾ, ਰਿਜ਼ਲਟ ਦੇਖੋ ਬਈ, ਉਹ ਜਿਹੜਾ ਆਪਾਂ ਬੱਚਾ ਦਿਖਾਇਆ ਤੁਹਾਨੂੰ ਨਾਗਰਾ ਆਪਦੇ ਤੇ ਲੈ ਗਿਆ ਹਨਾ।
ਹਾਂ, ਉਹਦਾ ਰਿਜ਼ਲਟ ਆ ਇਹ। ਹਾਂ ਹਾਂ, ਬਿਲਕੁਲ ਆਪਦੇ ਦੀ।
ਇਹ ਜਿਵੇਂ ਉਹ ਜਿਵੇਂ ਬਾਈ ਬਾਹ ਕਹਿੰਦਾ ਹੁੰਦਾ ਵੀ ਜਹਾਂਗੀਰ ਵਾਲੀਆਂ ਪਹਿਲਾਂ ਫਿੱਕੀਆਂ ਹੁੰਦੀਆਂ ਸੀ, ਫਿੱਕਾ ਕਲਰ ਆ ਗਿਆ ਨਾ ਇਹ ਚ।
ਹਾਂ ਹਾਂ ਹਾਂ, ਥੋੜਾ ਜਿਹਾ ਫਿੱਕਾ ਆ ਗਿਆ।
ਹਾਂ ਹਾਂ
ਉਹ ਬਾਗ ਵਾਲੇ ਥੋੜ੍ਹੀਆਂ ਜਿਹੀਆਂ ਗੂੜੀਆਂ ਨੇ ਬਾਈ, ਪਰ ਆਹ ਕਲਰ ਜਿਵੇਂ ਉਹ ਬਾਹ ਕਹਿੰਦਾ ਹੁੰਦਾ ਵੀ ਜਹਾਂਗੀਰ ਵਾਲਿਆਂ 'ਚ ਫਿੱਕਾ ਕਲਰ ਸੀਗਾ, ਤਾਂ ਇਹ ਜਮਾਂ ਸੇਮ ਉਹਨਾਂ ਤੇ ਹੀ ਆ ਗਿਆ।
ਹੂੰ ਹੂੰ ਹਾਂ ਹਾਂ, ਵਧੀਆ ਹੈਗੀ।
ਕੰਨਾਂ ਦੀ ਲੈਂਥ ਵੀ ਬਾਈ ਠੀਕ ਆ ਇਹਨਾਂ ਦੀ, ਪੂਰੀ ਵਧੀਆ ਹੈ ਨਾ।
ਹਾਂ, ਬਾਕੀ ਜਿਵੇਂ ਜਿਵੇਂ ਵੱਡੇ ਹੋਣਗੇ ਹੋਰ ਵਧੀ ਜਾਣਗੇ ਕੰਨ ਤਾਂ ਬਹੁਤ ਆ।
ਹੂੰ ਹੂੰ ਲੱਤਾਂ ਦੀ ਲੈਂਥ ਵੀ ਬਹੁਤ ਆ, ਇਹਦਾ ਵੀ ਕੱਦ ਵੀ ਵਧੀਆ ਕਰਨਗੇ ਨਾ।
ਹਾਂ। ਹੂੰ। ਇਹ ਆਪਣਾ ਉਹ ਜਿਹੜਾ ਲਾਲੂ ਵਾਲਾ ਬੱਚਾ ਹੈਗਾ ਸਾਊਦੀ, ਉਹਦਾ ਪਹਿਲਾ ਰਿਜ਼ਲਟ ਆ ਬਈ।
ਅੱਛਾ, ਹਾਂ ਹਾਂ ਹਾਂ
ਦੋਨੇ ਪੱਠਾਂ ਆਈਆਂ ਇਹ ਇਹ ਤਿੰਨ ਚਾਰ ਦਿਨਾਂ ਦੀਆਂ ਹੋ ਗਈਆਂ ਪੱਠਾਂ ਇਹ।
ਅੱਛਾ, ਤਿੰਨ ਚਾਰ ਦਿਨਾਂ ਦੀਆਂ।
ਹਾਂ,
ਠੀਕ ਆ ਬਈ, ਪੱਠਾਂ ਦੇਖ ਲਓ।
ਇਹ ਉਹ ਬੱਕਰੇ ਦਾ ਰਿਜ਼ਲਟ ਹੈ ਸਾਊਦੀ ਦਾ, ਜਿਹਦਾ ਉਹ ਮਰ ਗਿਆ ਸੀ ਉਹਨਾਂ ਵਾਲਾ, ਤਪੇ
ਹਾਂ, ਸਾਊਦੀ ਦਾ। ਹਾਂ, ਲਾਲੂ ਦਾ।
ਹਾਂ, ਲਾਲੂ ਲਾਲੂ।
ਵਾਲਾ।
ਹਾਂ ਹਾਂ, ਉਹਦੇ ਉਹਦੇ ਬੱਕਰੇ ਦੇ ਬੱਚੇ ਦਾ ਰਿਜ਼ਲਟ ਹੈ ਇਹ।
ਠੀਕ ਹੈ। ਇਹ ਪੱਠਾਂ ਨੇ ਦੋਨੇ?
ਹਾਂ, ਦੋਨੇ ਪੱਠਾਂ ਬਈ ਫੀਮੇਲ।
ਇਹ ਪੱਠੇ ਹੋਏ।
ਦੋਨੇ ਪੱਠਾਂ ਗਈਆਂ। ਉਹ ਇੱਕ ਦਿੱਤੀ ਹੈ ਇਕੱਲੀ ਡੱਬੀ ਜੀ?
ਉਹ ਬਈ ਪੱਠ ਮਾਰ ਗਈ ਸੀ
ਉਹਦੇ ਨਾਲ ਦੀ ਪੱਠ ਮਰ ਗਈ, ਉਹ ਬੱਕਰਾ।
ਮਰ ਗਏ ਸੀ।
ਨਾ ਇੱਕ ਲਾਲ ਡੱਬੀ ਪੱਠ ਸੀਗੀ।
ਇਹ ਸੁਲਤਾਨ ਦਾ ਰਿਜ਼ਲਟ ਹੈ ਬਈ, ਮੁਸਤਾਕ ਵਾਲੇ ਬੱਕਰੇ ਦਾ।
ਇਹ ਸੁਲਤਾਨ ਦਾ ਰਿਜ਼ਲਟ ਆ, ਮੁਸਤਾਕ ਵਾਲੇ ਬੱਕਰੇ ਦਾ ਨਾ।
ਹਾਂ, ਇੱਧਰ ਕਰ।
ਕਰੀ ਮੂੰਹ ਇੱਧਰ ਨੂੰ। ਦੇਖੋ ਬਈ ਕੰਨ ਇਹਦੇ ਤੇ ਲੈਂਥ ਵੀ ਪੂਰੀ ਚੰਗੀ ਆ। ਕਿੰਨੇ ਟਾਈਮ ਇਹਦੀ ਆ ਪੱਠੇ?
ਇਹ ਬੱਕਰਾ ਵੀਰੇ,
ਇਹ ਬੱਕਰੇ ਬਈ ਇਹ, ਹਾਂ, ਬਸ ਇਕੱਠੀਆਂ ਹੀ ਹੋਈਆਂ ਬੱਕਰੀਆਂ
ਬੱਕਰਾ ਕਾ? ਅੱਛਾ, ਬੱਕਰਾ ਹੈ।
ਇਕੱਠੇ ਹੀ
ਬਈ
ਇਹ ਇਕੱਠੇ ਹੀ ਸੂਈਆਂ
ਸੂਈਆਂ।
ਇੱਕ ਦੋ ਦਿਨ।
ਨੇ।
ਹਾਂ, ਬਸ ਮੰਨ ਲਓ ਤਿੰਨ ਬੱਕਰੀਆਂ ਇੱਕ ਦਿਨ ਸੂਈਆਂ ਸੀ, ਇੱਕ
ਹਾਂ, ਇੱਕ ਹੀ ਦਿਨ ਦੇ ਰਿਜ਼ਲਟ ਆ ਸਾਰਾ, ਤਿੰਨ ਤਿੰਨ ਚਾਰ ਚਾਰ ਦਿਨਾਂ ਦੀ ਆ।
ਹੂੰ ਹੂੰ ਹੂੰ
ਦੋ ਦਿਨ ਸਾਨੂੰ ਛੱਡ ਕੇ ਸੂਈ।
ਇਹ ਪਾਠਾ।
ਇਹ ਵੀ ਬੱਕਰੀ ਆ ਬਈ ਦੋਵੇਂ।
ਅੱਛਾ, ਬੱਕਰੇ ਦੋਨੇ ਬੱਕਰੇ ਆ।
ਇਹ ਵੀ ਬੱਕਰਾ। ਹਾਂ
ਹਾਂ ਹਾਂ
ਇਹਦੇ ਕੰਨ ਯਾਰ ਲੰਮੇ ਆ ਗਏ ਤੋਂ
ਹਾਂ, ਬਸ।
ਹਾਂ, ਕੋਈ ਬੱਕਰੀ ਦਾ ਫਰਕ ਪੈ ਜਾਂਦਾ ਬਈ, ਜਿਵੇਂ ਉਹ
ਇਹ ਪੈ ਜਾਂਦਾ।
ਹਾਂ
ਹੋਰ ਬੱਕਰੀ ਦਾ ਬਈ, ਇਹ ਹੋਰ।
ਅੱਛਾ, ਹੋਰ ਦਾ ਇਹ
ਹਾਂ, ਇਹ ਕਹਿਰਾ ਬੱਚਾ, ਉਹ ਅੱਡਾ।
ਹਾਂ
ਕਹਿਰਾ ਬੱਚਾ। ਠੀਕ ਆ, ਮੈਂ ਕਿਹਾ ਕਿਤੇ ਦੋਨੇ ਇੱਕ ਦੇ ਨੇ।
ਹਾਂ, ਨਹੀਂ ਨਹੀਂ, ਅੱਡੋ ਅੱਡਾ ਹੈ।
ਇਹ ਠੀਕ ਆ, ਫਿਰ ਤਾਂ ਆਹ ਚੰਗਾ ਆ ਗਿਆ ਨਾ ਜ਼ਿਆਦੇ।
ਹੂੰ, ਹਾਂ
ਹਾਂ ਹਾਂ,
ਹੈ ਬੱਕਰੇ ਇੱਕ ਦੇ ਹੀ ਨੇ, ਬੱਕਰੀ ਦਾ ਫਰਕ ਆ।
ਹਾਂ,
ਇਹ ਡੱਬਾ ਇਹ ਮੇਮਣਾ, ਇਹ
ਇਹ ਡੱਬੂ ਦਾ। ਹਾਂ, ਇਹਦੇ ਨਾਲ ਦੀ ਪੱਠ ਐਕਸਪਾਇਰ ਹੋ ਗਈ। ਪੱਠ ਵੀ ਬਹੁਤ ਚੰਗੀ ਸੀਗੀ,
ਪੱਠ ਵੀ ਜਾਵਾਂ ਡੱਬੀ ਸੀ,
ਉਹ ਲਾਲ ਡੱਬੀ ਦਾ।
ਬਹੁਤ ਚੰਗੀ ਪੱਠ ਸੀ ਬਈ, ਉਹ ਲਾਲ ਡੱਬੀ ਸੀਗੀ ਉਹ।
ਲਾਲ ਡੱਬੀ ਸੀ।
ਹਾਂ,
ਠੀਕ ਹੈ। ਇਹ ਦੇਖੋ ਬਈ ਬੱਚਾ, ਮੇਮਣੇ ਚੰਗੇ ਨੇ। ਇਹਨਾਂ 'ਚ ਤਾਂ ਨਹੀਂ ਕੋਈ ਸੇਲ ਕਰਨਾ ਮੇਮਣਿਆਂ 'ਚੋਂ?
ਇਹਨਾਂ ਚੋਂ ਹਜੇ ਕੁਛ ਤਾਂ ਬਈ ਰੱਖੇ ਹੋਏ ਹੈਗੇ, ਮੰਨ ਲਓ ਕੁਛ ਨਾ ਬੱਕਰੀਆਂ ਸੇਲ ਕਰਨੀਆਂ ਕਿਵੇਂ।
ਬੱਕਰੀਆਂ ਉਹਨਾਂ ਦੇ ਨਾਲ ਬੱਚੇ ਆ ਜਾਣਗੇ।
ਹਾਂ ਹਾਂ, ਉਹਨਾਂ ਦੇ ਨਾਲ ਨੇ ਬੱਚੇ।
ਹਾਂ ਹਾਂ, ਆ ਜਾਣ।
ਹਾਂ, ਉਹਨਾਂ ਨਾਲ ਦੋ ਬੱਕਰੀਆਂ ਸੇਲ ਕਰਨੀਆਂ ਵੀ, ਇੱਕ ਨਾਲ ਉਹ ਕਾਲਾ ਬੱਚਾ ਹੈਗਾ
ਹੂੰ, ਆ
ਆ ਬੱਚਾ,
ਆਹ ਵਾਲਾ, ਹਾਂ,
ਕਹਿਰਾ। ਠੀਕ ਹੈ
ਹਾਂ, ਕਹਿਰਾ ਬੱਚਾ ਇਹ ਆ ਬੱਚਾ
ਇੱਕ ਨਾਲ ਆ ਬਈ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਆ ਦੂਜੀਆਂ ਮੰਨ ਲਓ ਇਹਨਾਂ ਚੋਂ ਇੱਕ ਮੁੰਡਾ ਆਪਣਾ ਲਿਆ ਜੀ, ਪੱਠ ਦਿੱਤੀ ਹੋਈ ਜੀ, ਉਹ ਕਿਹੜੀ ਮਰਜ਼ੀ ਲੈ ਜੇ।
ਉਹ ਆ- ਹਾਂ,
ਹਾਂ ਹਾਂ,
ਅੱਛਾ, ਉਹ ਕਿਹੜੀ ਮਰਜ਼ੀ ਲੈ ਜਾਏ।
ਦੋਨਾਂ ਚੋਂ ਕਾਲੀ ਚ ਤੇ ਲਾਲ ਚੋਂ ਸਾਊਦੀ ਦੇ ਬੱਚੇ
ਦੋਨਾਂ ਚੋਂ।
ਠੀਕ ਹੈ।
ਪੱਠਾਂ ਜਿਹੜੀਆਂ, ਉਹਨਾਂ ਚ ਜਿਹੜਾ ਮਰਜ਼ੀ ਲੈ ਜੇ। ਇਹ ਬਈ ਮਸਤਾਕ ਵਾਲੇ ਬੱਕਰੇ ਦਾ
ਇਹ ਮਸਤਾਕ ਵਾਲੀ ਲਾਈਨ ਦੇ ਹੈਗਾ, ਉਹਦੇ ਘਰ ਦਾ ਬੱਕਰਾ ਸੀ ਬਈ ਕਿਹੜਾ ਪਿੱਛੇ ਐਕਸਪਾਇਰ ਹੋ ਗਿਆ,
ਐਕਸਪਾਇਰ ਹੋ ਗਿਆ ਉਹ।
ਅੱਛਾ।
ਆਪਾਂ ਬੱਕਰੀ ਲੈਤੀ ਹੋਈ ਤੋਂ ਲੱਗੀ, ਉਹਦਾ ਬੱਚਾ ਬਈ।
ਹੂੰ, ਇਹ ਉਹਦਾ ਹੈ।
ਹੂੰ,
ਦੇਖੋ ਬਈ ਕਿੰਨਾ ਟਾਈਮ ਦਾ ਇਹ
ਇਹ ਬਈ ਗਿਆਰਾਂ ਕੁ ਮਹੀਨਿਆਂ ਦਾ ਹੋਣ ਵਾਲਾ ਹੈ, ਸਾਢੇ
ਹਜੇ?
ਹਾਂ, ਸੱਤ ਸੱਤ ਤਰੀਕ ਦਾ ਜਨਮ ਹੋਇਆ, ਸੱਤ ਤਰੀਕ ਨੂੰ ਗਿਆਰਾਂ ਮਹੀਨੇ ਦਾ ਹੋਇਆ।
ਦਸ ਮਹੀਨਾ।
ਦੰਦ ਤੋੜ ਗਿਆ?
ਨਹੀਂ ਨਹੀਂ,
ਨਹੀਂ, ਦੰਦ ਨਹੀਂ ਤੋੜੇ ਬਈ ਹਜੇ, ਖੀਰਾ ਹਜੇ,
ਖੀਰਾ ਹੈ। ਹਾਂ, ਖੀਰਾ ਹੈ।
ਖੀਰਾ ਹੈਗਾ ਬੱਚਾ ਇਹ।
ਹਾਈਟ ਕਿੰਨੀ ਕਰ ਗਿਆ ਬਈ?
ਹਾਈਟ ਚਾਲੀ ਇੰਚ ਹੋ ਗਈ ਬਈ ਇਹਦੀ।
ਚਾਲੀ ਹੋ ਗਈ ਮਿਣੀ ਆ।
ਹਾਂ ਹਾਂ, ਮਿਣੀ ਹੋਈ ਹੈ।
ਹਾਂ, ਮਿਨੀ ਹੋਈ ਹੈ ਬਈ।
ਫਿਰ ਤਾਂ ਬਈ ਹੈ ਕੱਟੂਗਾ ਇਹ ਲਾ ਜਾਊ ਉਣੰਜਾ।
ਜ- ਜਾਊਗਾ ਜਾਊਗਾ ਬਈ, ਇੰਨਾ ਤਾਂ ਨਹੀਂ ਕਹਿ ਸਕਦੇ।
ਹਾਂ, ਆਰਾਮ ਨਾਲ।
ਦੇਖ ਵੀ ਉਮੀਦ ਵੱਡੀ ਆ।
ਨਾ ਮੈਂ ਕਿਹਾ ਚਾਲੀ, ਫਿਰ ਹਜੇ ਖੀਰਾ ਖੀਰਾ ਬੱਚਾ ਮੈਂ ਕਿਹਾ ਚਾਲੀ ਆ।
ਹਾਂ, ਉਮੀਦ ਵੱਡੀ ਆ। ਦੇਖੋ ਜੀ ਤਾਂ ਐਂ ਕਰਦਾ ਪੰਜਾਹ ਵਗ ਜੇ।
ਉਹ ਮੈਂ ਸੱਤ ਤਰੀਕ ਨੂੰ ਸਹੀ ਗਿਆਰਾਂ ਮਹੀਨੇ ਦਾ ਹੋਊ ਬਈ, ਜਿਹੜੀ ਆਉਣ
ਹਾਂ,
ਅ, ਠੀਕ ਹੈ।
ਵਾਲੀ ਸੱਤ ਤਰੀਕ ਹੈ।
ਨਵੰਬਰ ਨੂੰ।
ਇਹ ਉਦੋਂ ਘਰੋਂ ਲਿਆਂਦਾ ਕਿ ਇੱਥੇ ਬੱਕਰੀ ਸੂਈ ਸੀ ਆਪਣੀ?
ਨਹੀਂ ਬੱਕਰੀ
ਨਹੀਂ, ਆਪਣੇ ਕੋਲ ਬੱਕਰੀ ਫਿਰਦੀ ਹੈ ਇੱਥੇ, ਉਹ ਪਹਿਲੇ ਸੂਏ ਪੱਠ ਆ, ਉਹ ਬਿੱਲੂ ਤੋਂ ਆਈ ਹੋਈ ਆ, ਘੁੜਕਣੀ ਵਾਲੇ ਤੋਂ ਪੱਠ।
ਅ, ਉਹਦਾ ਬਈ ਮੇਮਣਾ ਇਹ ਕੁੜਕਣੀ ਵਾਲੇ ਤੋਂ।
ਬਿੱਲੂ ਨੂੰ ਰੱਖਿਆ, ਉਹ ਤੋਂ ਉਹ ਲੱਗੀ ਹੋਈ ਸੀ ਬਈ ਮਸਤਾਕ ਵਾਲੇ ਬੱਕਰੇ ਤੋਂ,
ਹਾਂ, ਉਹਦੇ ਮਸਤਾਕ ਵਾਲੇ ਬੱਕਰੇ ਤੋਂ
ਠੀਕ ਹੈ
ਥੋੜੇ ਦਿਨ ਆਏ ਆਪਾਂ ਉਦੋਂ ਲੈ ਕੇ ਆਏ ਸੀਗੇ।
ਬੱਕਰਾ ਉਹ ਐਕਸਪਾਇਰ ਹੋ ਗਿਆ।
ਠੀਕ ਹੈ।
ਉਹਦੇ ਪਹਿਲੇ ਸੂਏ ਦੇ ਹੀ ਹੈ, ਜਾਣੀ ਕਿ ਬੱਚਾ ਵੀ ਉਦੋਂ ਐਕਸਪਾਇਰ ਹੋ ਗਿਆ। ਉਹ ਆਪਣੇ ਪਿਛਲੇ ਸਾਲ ਆਪਾਂ ਮੰਨ ਲਓ ਇਹ ਨਵੰਬਰ ਚ ਮੇਲਾ ਸੀਗਾ ਇੱਥੇ ਰਾਮਪੁਰੇ ਫੂਲ ਯੂਨੀਵਰਸਿਟੀ।
ਇਹ ਤੋਂ ਰਿਜ਼ਲਟ ਤਾਂ ਨਹੀਂ ਲੈਤਾ ਇੱਕ?
ਨਹੀਂ, ਇਹਨੂੰ ਇਹ ਛੱਡਿਆ ਨਹੀਂਗਾ।
ਅੱਛਾ,
ਹਾਂ,
ਹੁਣ ਫਰ
ਇਹਨੂੰ ਕਿੰਨੇ ਦੰਦਾਂ ਤੇ ਛੱਡੋਗੇ ਫਿਰ? ਕਿ ਲਾਵੋਗੇ ਰਿਜ਼ਲਟ ਪਹਿਲਾਂ
ਇਹਨੂੰ ਬਸ ਦੋ ਦਿਨ ਤੋਂ ਬਾਅਦ ਲਵਾ ਦਿਆਂਗੇ ਇੱਕ ਦੋ ਬੱਕਰੀਆਂ।
ਫਰ ਫਰਵਰੀ ਮਾਰਚ 'ਚ ਬੱਕਰੀਆਂ ਲਵਾਵਾਂਗੇ ਬਸ।
ਹਾਂ, ਉਦੋਂ ਲਵਾਵਾਂਗੇ।
ਲਵਾ ਕੇ ਦੇਖ ਲਿਓ ਨਾ ਵੀ ਰਿਜ਼ਲਟ ਕਿਵੇਂ ਆਉਂਦਾ ਨਾ।
ਹਾਂ, ਇੱਕ ਦੋ ਬੱਕਰੀਆਂ ਤਾਂ ਛੱਡ ਦਿਆਂਗੇ, ਕਿਉਂਕਿ ਹੁਣ ਛੋਟਾ ਸੀਗਾ, ਫਿਰ ਹੁਣ ਤਾਂ ਬੱਕਰੀਆਂ ਸੂਣ ਵਾਲੀਆਂ, ਉਦੋਂ ਪੰਜ ਛੇ ਮਹੀਨੇ ਸੀਗਾ ਇਹ, ਤਾਂ ਇਸ ਹਿਸਾਬ ਨਾਲ ਆਪਾਂ ਉਹ ਹਿਸਾਬ ਨਾਲ ਹੀ ਛੱਡਦੇ ਹੁੰਦੇ ਹਾਂ ਬੱਚੇ ਨੂੰ।
ਹੂੰ, ਠੀਕ ਹੈ।
ਤੇ ਬਾਈ ਅੱਜ ਦੀ ਵੀਡੀਓ ਸੀ ਆਪਣੀ, ਤੇ ਬਾਈਆਂ ਨੂੰ ਇੱਕ ਵਾਰੀ ਲੋਕੇਸ਼ਨ ਮੈਂ ਦੁਬਾਰੇ ਪੁੱਛ ਦਿੰਦਾ ਬਾਈ ਤੁਹਾਨੂੰ। ਬਾਈ ਲੋਕੇਸ਼ਨ ਦੱਸੀ ਦੁਬਾਰੇ।
ਲੋਕੇਸ਼ਨ ਬਾਈ ਪਿੰਡ ਆਪਣਾ ਮਾੜੀ ਤੇ ਤਹਿਸੀਲ ਆਪਣੀ ਮੌੜ ਮੰਡੀ, ਮੌੜ ਮੰਡੀ ਦੇ ਨਾਲ ਹੀ ਪਿੰਡ ਆ, ਜ਼ਿਲ੍ਹਾ ਬਠਿੰਡਾ ਆਪਣਾ।
ਜ਼ਿਲ੍ਹਾ ਬਠਿੰਡਾ ਪੈ ਜਾਂਦਾ ਬਾਈ। ਤੇ ਬਾਈਆਂ ਲਵੇ ਕੁਛ ਨਗ ਬਕਿਆਊ ਵੀ ਹੈਗੇ ਆ, ਜੇ ਕਿਸੇ ਨੇ ਲੈਣੇ ਆ ਤਾਂ ਸੰਪਰਕ ਕਰ ਸਕਦਾ, ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ। ਠੀਕ ਆ ਬਾਈ ਕੁਲਵਿੰਦਰ, ਧੰਨਵਾਦ।
ਠੀਕ ਆ ਬਾਈ, ਧੰਨਵਾਦ ਤੁਹਾਡਾ ਵੀ।